ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੇ ਅੱਜ ਦੇ ਦਿਨ ਪੱਚੀ ਜੂਨ ਪਝੱਤਰ ਨੂੰ ਦੇਸ਼ 'ਚ ਕਨਸਟੀਟਿਊਸ਼ਨ ਖਤਮ ਕਰਕੇ ਆਪਣਾ ਡਿਕਟੇਟਰਾਨਾ ਆਰਡਰ ਕੀਤਾ। ਦੁਨੀਆ 'ਚ ਤਹਿਲਕਾ ਮਚ ਗਿਆ, ਕਿਉਂਕਿ ਟੀਵੀ ਉਦੋਂ ਰੇਡੀਓ ਹੀ ਮੇਨ ਚੀਜ਼ ਹੁੰਦੀ ਸੀ। ਤਾਂ ਮੈਂ ਗਿਆਨੀ ਜੀ ਨੇ ਕਿਹਾ ਕਿ ਮੈਂ ਚਾਹੁੰਦਾ ਬਾਦਲ ਸਾਹਿਬ ਨੂੰ ਮਿਲਣਾ।
ਕਿਹੜੀ ਜਗ੍ਹਾ ਹੋਈ ਸੀ ਮੀਟਿੰਗ?
ਪੰਜਾਬ ਯੂਨੀਵਰਸਿਟੀ ਦੇ ਨਾ, ਗੁਰੂ ਨਾਨਕ ਯੂਨੀਵਰਸਿਟੀ ਦੇ ਗੈਸਟ ਹਾਊਸ। ਗਿਆਨੀ ਜੀ ਕਹਿੰਦੇ, ਮੈਂ ਉਹਨੂੰ ਇੱਕੋ ਗੱਲ ਕਹੀ ਵੀ ਇੰਦਰਾ ਗਾਂਧੀ ਦਾ ਮੈਸੇਜ ਹੈ, ਮੈਂ ਉਹ ਕਨਵੇ ਕਰ ਰਿਹਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ।
ਅੱਛਾ।
ਇੰਦਰਾ ਗਾਂਧੀ ਕਹਿੰਦੀ ਹੈ ਕਿ ਇਸ Emergency ਜਿਹੜੀ ਹੈ ਕੋਈ ਸਿੱਖ ਲੀਡਰ ਅਰੈਸਟ ਨਹੀਂ ਹੋਏਗਾ। ਸੋ ਗਿਆਨੀ ਜੀ ਨੇ ਦੂਜੀ ਗੱਲ ਇਹ ਕਹੀ ਕਿ ਮੈਂ ਸੀਐਮ ਹਾਂ ਪੰਜਾਬ ਦਾ, ਜੋ ਪੰਜਾਬ 'ਚ ਹੋਣਾ ਉਹ ਮੈਂ ਕਰਨਾ।
ਹੂੰ।
ਇਹ ਪਹਿਲੀ ਵਾਰ ਹੈ ਕਿ ਕਪੂਰ ਸਿੰਘ ਨੇ ਉਹਨਾਂ ਨੂੰ ਮੈਸੇਜ ਭੇਜਿਆ ਕਿ ਬੜਾ ਮੌਕਾ ਆ ਗਿਆ, ਇਹਦਾ ਫਾਇਦਾ ਉਠਾਓ। ਤੇ ਫਿਰ ਅਰੈਸਟ ਹੋਏ, ਅਰੈਸਟ ਹੋ ਕੇ ਫਿਰ ਇਹ ਭੇਜ ਗਏ ਦਿੱਲੀ ਸ਼ਾਇਦ ਇਹ ਸਾਰੇ।
ਅੱਛਾ।
ਫਿਰ ਇਹ ਫਿਰ ਇਹ ਮੋਰਚਾ ਉੱਨੀ ਮਹੀਨੇ ਚਲਾਇਆ ਅਕਾਲੀ ਦਲ ਨੇ।
ਜਿਹੜੇ ਖੱਬੇ ਪੱਖੀ ਸੀ ਜਾਂ ਜੈ ਪ੍ਰਕਾਸ਼ ਲਹਿਰ ਦੇ ਨਾਲ ਸੰਬੰਧਿਤ ਸੀ ਜਿਹੜੇ, ਅਹ, ਜਾਂ ਬੀਜੇਪੀ ਦੇ ਆਰਐਸਐਸ ਦੇ ਸੀਗੇ, ਬੀਜੇਪੀ ਦੇ ਸੀ, ਉਹਨਾਂ ਤੇ ਤਾਂ ਪਹਿਲੀ ਰਾਤ ਹੀ ਛਾਪੇ ਪੈ ਗਏ ਸੀ।
ਲੇਕਿਨ ਇੱਕ ਤੁਹਾਨੂੰ ਯਾਦ ਹੋਣਾ, ਕਮਿਊਨਿਸਟ ਪਾਰਟੀ Emergency ਦੇ ਹੱਕ 'ਚ ਹੁੰਦੀ ਨਿਤਰੀ ਬਾਅਦ ਵਿੱਚ।
ਪੇਰੈਂਟਸ ਨੂੰ ਬਹੁਤ ਤੰਗ ਕੀਤਾ ਸੀ ਕਿਉਂਕਿ ਮੈਂ ਗ੍ਰਿਫਤਾਰ ਨਹੀਂ ਹੋਇਆ, ਮੇਰੇ ਤੇ ਪੀਆਈਏ ਲੱਗਿਆ ਸੀ, ਮੈਂ ਗ੍ਰਿਫਤਾਰ ਨਹੀਂ ਹੋਇਆ, ਬੇਹੱਦ ਤੰਗ ਕੀਤਾ ਸੀ।
ਅਕਾਲੀ ਆਮ ਇਹ ਹੋਣ ਲੱਗ ਗਿਆ ਕਿ ਅਕਾਲੀ ਫੜ ਕੇ ਅੰਮ੍ਰਿਤਸਰੋਂ ਉਹ ਫਿਰ ਬਾਹਰ ਛੱਡ ਤੇ ਜਾਂਦੇ। ਟ੍ਰਿਬਿਊਨ ਐਡੀਟਰ ਨੂੰ ਵੀ ਲਿਖਿਆ ਕਿ ਗੱਲ ਕੀ ਹੋਈ ਕਿ ਮਧਵਨ ਮਧਵਨ ਨਾਇਰ ਨੇ ਐਡੀਟੋਰੀਅਲ ਲਿਖਤਾ ਜਿਹੜਾ ਛੱਬੀ ਨੂੰ ਛਪਿਆ, ਉਹਦਾ ਨਾਂ ਸੀ ਹਰ ਵਾਟਰਲੂ।
ਜੀ। ਹੂੰ।
ਇਹ Bansi Lal ਹੋਮ ਮਿਨਿਸਟਰ ਵੀ, ਡਿਫੈਂਸ ਮਿਨਿਸਟਰ ਵੀ ਬਣਾਤਾ ਸੀ।
BabushahiTimes ਸਭ ਦਾ ਸਵਾਗਤ ਹੈ। ਮੈਂ ਬਲਜੀਤ ਬੱਲੀ, ਐਡੀਟਰ BabushahiNetwork, ਤਿਰਛੀ ਨਜ਼ਰ ਮੀਡੀਆ। ਅੱਜ ਪੱਚੀ ਜੂਨ ਹੈ, ਪੰਜਾਹ ਸਾਲ ਹੋ ਗਏ Emergency ਨੂੰ ਲੱਗਿਆ। ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅੱਧੀ ਰਾਤ ਨੂੰ Emergency ਲਾਈ ਸੀ। ਸਾਰੇ ਮੁਲਕ ਦੇ ਵਿੱਚ Emergency ਲਾ ਕੇ ਸੈਂਸਰਸ਼ਿਪ ਲਾਗੂ ਕਰਤੀ ਸੀ ਤੇ ਹਜ਼ਾਰਾਂ ਹੀ ਜਿਹੜੇ ਅਹ, ਨੇਤਾ ਸੀ ਵੱਖ-ਵੱਖ ਪਾਰਟੀਆਂ ਦੇ, ਵਿਰੋਧੀ ਪਾਰਟੀਆਂ ਦੇ ਨੇਤਾ ਸੀ, ਐਕਟਿਵਿਸਟ ਸੀਗੇ, ਮਹਾ ਜਥੇਬੰਦੀਆਂ ਦੇ ਲੀਡਰ ਸੀਗੇ, ਉਹਨਾਂ ਸਭ ਨੂੰ ਫੜ ਕੇ ਅੰਦਰ ਕਰ ਦਿੱਤਾ ਸੀ, ਜੇਲ੍ਹਾਂ 'ਚ ਪਾ ਦਿੱਤਾ ਸੀ, ਨਜ਼ਰਬੰਦ ਕੀਤਾ ਸੀ ਮੀਸਾ ਤੇ ਡੀਆਈਆਰ ਦੇ ਕਾਨੂੰਨਾਂ ਹੇਠ। ਪੰਜਾਹ ਸਾਲ, ਪੰਜਾਹਵੀਂ ਵਰ੍ਹੇਗੰਢ ਜਿਹੜੀ ਹੈ ਉਸ ਮੌਕੇ, ਅਹ, ਜਿਹੜਾ ਸਾਰੇ ਜਿਹੜੇ ਵੀ ਉਸ ਨਾਲ ਸੰਬੰਧਿਤ ਸੀ ਉਹ ਦੌਰ ਨਾਲ, ਅਹ ਸਾਡੇ ਵਰਗੇ ਉਹ ਵੀ ਜਿਹੜੇ ਖੁਦ ਉਸ Emergency ਦੇ ਪੀੜਤ ਸੀ ਜਾਂ ਜਿਨ੍ਹਾਂ ਦੇ ਡੀ I R ਲੱਗਿਆ ਸੀ, ਜਿਹੜੇ ਵਾਰੰਟਡ ਸੀ, ਵਾਂਟਡ ਸੀ, ਅਰੈਸਟ ਹੋਏ ਸੀ, ਜਾਂ ਜਿਹੜੇ ਜਿਹੜੇ ਉਸ ਵੇਲੇ ਸਰਕਾਰਾਂ 'ਚ ਸੀ, ਸੰਬੰਧਿਤ ਸੀ ਸਰਕਾਰਾਂ 'ਚ ਸੀ, ਅਹੁਦਿਆਂ ਤੇ ਸੀ, ਉਹ ਸਭ ਨੂੰ ਉਹ ਯਾਦ ਹੈ ਜਿਹੜਾ ਉਹ ਦੌਰ, ਕਾਲਾ ਦੌਰ ਅਸੀਂ ਕਹਿੰਦੇ ਹਾਂ ਉਹਨੂੰ Emergency ਦਾ, ਮੁਲਕ ਦਾ ਸਾਡੇ ਸੰਵਿਧਾਨਿਕ ਤੌਰ ਤੇ। ਉਸ ਦੌਰ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ, ਅਹ ਆਪਣੀਆਂ ਆਪਦੀਆਂ ਵੀ ਹੈਗੀਆਂ ਨੇ ਤੇ ਹੋਰਾਂ ਲੋਕਾਂ ਦੀਆਂ ਵੀ। ਤੇ ਕੁਝ ਇਹੋ ਜਿਹੇ ਜਿਹੜੇ ਮਸਲੇ ਜਾਂ ਮੁੱਦੇ ਜਾਂ ਕੁਝ ਇਹੋ ਜਿਹੇ ਨੁਕਤੇ ਨੇ, ਕੁਝ ਫੈਕਟਸ ਨੇ, ਕੁਝ ਤੱਥ ਨੇ ਜਿਹੜੇ ਉਹੀ ਬੰਦੇ ਦੱਸ ਸਕਦੇ ਨੇ ਜਿਹੜੇ ਉਹਨਾਂ ਦੇ ਚਸ਼ਮਦੀਦ ਗਵਾਹ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਨੇ ਸਰਦਾਰ ਤਰਲੋਚਨ ਸਿੰਘ, ਜਿਹੜੇ ਕਿ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੇ, ਰਾਜ ਸਭਾ ਮੈਂਬਰ ਰਹੇ ਨੇ, ਸਿੱਖ ਮਾਮਲਿਆਂ ਤੇ ਪੰਜਾਬ ਦੇ ਮਾਮਲਿਆਂ ਤੇ ਬਹੁਤ ਆਪਣੀ ਬੇਬਾਕ ਰਾਏ ਦਿੰਦੇ ਨੇ। ਇਹ ਉਸ ਵੇਲੇ ਵੀ ਸਰਕਾਰ ਦੇ ਵਿੱਚ ਅਹਿਮ ਪੋਜੀਸ਼ਨ ਤੇ ਸੀ। ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਦੇ ਗਿਆਨੀ ਜ਼ੈਲ ਸਿੰਘ ਦੇ ਨਾਲ ਇਹ ਉਹਨਾਂ ਦੇ ਸਟਾਫ ਸੀਗੇ, ਉਹਨਾਂ ਦੇ ਨਾਲ ਸੀ, ਉਹਨਾਂ ਦੇ ਮੀਡੀਆ ਐਡਵਾਈਜ਼ਰ ਸੀਗੇ। ਉਸ ਵੇਲੇ ਪੋਸਟ ਕੋਈ ਹੋਰ ਹੁੰਦੀ ਸੀ, ਆਪੇ ਦੱਸ ਦੇਣਗੇ। ਤੇ ਉਹ ਜਿਹੜਾ ਉਸ ਵੇਲੇ ਕੀ ਕੁਝ ਵਾਪਰਿਆ, ਇਹਨਾਂ ਨਾਲ ਗੱਲਾਂ ਕਰਾਂਗੇ, ਕੁਝ ਸ਼ੇਅਰ ਕਰਾਂਗੇ ਜਿਹੜੀ ਇਹਨਾਂ ਕੋਲ ਜਾਣਕਾਰੀ ਹੈ ਉਸ ਵੇਲੇ ਦੀ। ਚਲੋ ਜੀ, ਸਵਾਗਤ ਹੈ।
ਹਾਂ ਬੱਲੀ ਜੀ, ਮਿਹਰਬਾਨੀ ਤੁਹਾਡਾ, ਸਤਿ ਸ਼੍ਰੀ ਅਕਾਲ। ਤੁਸੀਂ ਹਮੇਸ਼ਾ ਹਰ ਗੱਲ ਟਾਈਮ ਦੇ ਨਾਲ ਚੱਲਦੇ ਹੋ, you swim with the tide. ਜੋ ਹੈ ਲੋਕਾਂ ਨੂੰ ਠੀਕ ਰਾਏ ਦਿਓ। ਔਰ ਬੜੀ ਅੱਜ ਸਾਰਾ ਹਿੰਦੁਸਤਾਨ, ਸਾਰੇ ਅਖਬਾਰ, ਟੀਵੀ Emergency ਨੂੰ ਯਾਦ ਕਰ ਰਹੇ ਹੈ, ਕਿਉਂਕਿ ਉਹ ਕਾਲਾ ਪੀਰੀਅਡ ਕਹਾਉਂਦਾ ਹੈ। ਦੇਖੋ, ਦੋ ਕਾਲੇ ਪੀਰੀਅਡ ਹਨ, ਇੱਕ ਤਾਂ ਬਲੂ ਸਟਾਰ ਵਾਲਾ ਅਸੀਂ ਹਮੇਸ਼ਾ ਕਹਿੰਦੇ ਹਾਂ ਔਰ ਇੱਕ Emergency ਵਾਲਾ। ਦਰਬਾਰ ਸਾਹਿਬ ਦੇ ਹਮਲਾ ਵੀ ਉਹ ਹੋਰ ਕਾਲਾ, ਇੰਨਾ ਉਹ ਜਿੱਥੀ ਬਦਨਾਮੀ ਵਰਲਡ ਵਾਈਡ ਹੈ, ਪਰ Emergency ਉਦੋਂ ਘੱਟ ਨਹੀਂ ਕਿ ਉਦੋਂ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੇ ਅੱਜ ਦੇ ਦਿਨ ਪੱਚੀ ਜੂਨ ਪਝੱਤਰ ਨੂੰ ਦੇਸ਼ ਵਿੱਚ ਕਨਸਟੀਟਿਊਸ਼ਨ ਖਤਮ ਕਰਕੇ ਆਪਣਾ ਡਿਕਟੇਟਰਾਨਾ ਆਰਡਰ ਕੀਤਾ। ਜੋ ਅੱਜ ਤੁਸੀਂ ਸਵਾਲ ਕਰ ਰਹੇ ਹੋ, ਕਿਉਂਕਿ ਮੈਂ ਉਦੋਂ ਪੰਜਾਬ ਮਾਰਕਫੈਡ ਜੁਆਇੰਟ ਸੈਕਟਰੀ ਸੀ ਤੇ ਪੰਜਾਬ ਵਿੱਚ ਕਾਂਗਰਸ ਰਾਜ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ, ਜਿਹੜੇ ਉੱਨੀ ਸੌ ਬਹੱਤਰ ਤੋਂ ਚੱਲੇ ਆ ਰਹੇ ਸੀ, ਪੰਜ ਸਾਲ ਲਈ ਇਲੈਕਟ ਹੋਏ ਸੀ ਔਰ ਅਕਾਲੀ ਪਾਰਟੀ ਆਪੋਜੀਸ਼ਨ ਸੀ।
ਅੱਛਾ,
ਸੋ ਇਹ ਜਦੋਂ ਪਝੱਤਰ ਜੂਨ ਸ਼ਾਮ ਦੇ ਦੁਪਹਿਰ ਦੇ ਬਾਅਦ ਇਹ ਆਰਡਰ ਹੋਇਆ ਤੇ ਬੜੀ ਦੁਨੀਆ 'ਚ ਤਹਿਲਕਾ ਮਚ ਗਿਆ, ਕਿਉਂਕਿ ਟੀਵੀ ਉਦੋਂ ਰੇਡੀਓ ਹੀ ਮੇਨ ਚੀਜ਼ ਹੁੰਦੀ ਸੀ ਤੇ ਹਾਂ, ਤੇ ਇਹ ਜਦੋਂ ਆਈ ਦੁਨੀਆ 'ਚ ਸਨਾਟਾ ਛਾ ਗਿਆ ਵੀ ਕੀ ਹੋ ਗਿਆ।
ਰੇਡੀਓ, ਹਾਂ ਬਿਲਕੁਲ ਰੇਡੀਓ
ਸੋ ਨੈਚੁਰਲ ਸੀ ਕਿ ਅਸੀਂ ਲੋਕ ਸਾਰੇ ਜਿਹੜੇ ਗਿਆਨੀ ਜੀ ਨੇ ਬੁਲਾਏ, ਤਾਂ ਮੈਂ ਗਿਆਨੀ ਜੀ ਨੇ ਕਿਹਾ ਕਿ ਮੈਂ ਚਾਹੁੰਦਾ ਬਾਦਲ ਸਾਹਿਬ ਨੂੰ ਮਿਲਣਾ।
ਅੱਛਾ।
ਮੈਂ ਕਿਹਾ ਜੀ ਕਿਵੇਂ? ਕਹਿੰਦੇ ਨਹੀਂ, ਮੇਰੀ ਗੱਲ ਕਰਾਓ।
ਜੀ।
ਮੈਂ ਬਾਦਲ ਸਾਹਿਬ ਨੂੰ ਟੈਲੀਫੋਨ ਕੀਤਾ, ਉਦੋਂ ਮੈਂ ਮੋਬਾਈਲ ਤੇ ਹੈ ਨਹੀਂ ਸਾਂ।
ਹੂੰ
ਮੈਂ ਕਿਹਾ ਜੀ ਗਿਆਨੀ ਜੀ, ਕਹਿੰਦੇ ਕਿਆ ਗੱਲ ਹੋ ਗਈ? ਮੈਂ ਕਿਹਾ ਇਹ ਤਾਂ ਉਹਨਾਂ ਨੂੰ ਪਤਾ, ਮੈਂ ਤਾਂ ਕਿਹਾ ਤੁਹਾਡਾ।
ਹੂੰ
ਉਹ ਕਹਿੰਦੇ ਮੈਂ ਤਾਂ ਹੁਣ ਜਾ ਰਿਹਾ ਬਾਈ ਰੋਡ ਅੰਮ੍ਰਿਤਸਰ ਤੇ, ਤੇ ਮੈਂ ਉੱਥੇ ਹੋਵਾਂਗਾ।
ਜੀ। ਹੂੰ
ਤੇ ਮੈਂ ਕਿਹਾ ਜੀ ਆ ਜਾਣ ਉੱਥੇ ਮਿਲਣ? ਕਹਿੰਦੇ ਹਾਂ ਆ ਜਾਣ। ਫਿਰ ਗਿਆਨੀ ਜੀ ਨੂੰ ਕਿਹਾ ਤਾਂ ਗਿਆਨੀ ਜੀ ਉਸੇ ਵੇਲੇ ਅੰਮ੍ਰਿਤਸਰ ਚਲੇ ਗਏ।
ਹੂੰ ਅੱਛਾ।
ਤੇ ਨੈਕਸਟ ਡੇ ਪਰ ਜਿਹੜੀ ਪੰਜਾਬ ਗੁਰੂ ਨਾਨਕ ਯੂਨੀਵਰਸਿਟੀ ਦੇ ਗੈਸਟ ਹਾਊਸ ਗਿਆਨੀ ਜੀ ਤੇ ਬਾਦਲ ਸਾਹਿਬ ਦੀ ਮੀਟਿੰਗ ਹੋਈ।
ਹੂੰ ਉਦੋਂ ਉਦੋਂ ਤਾਂ ਬਾਈ ਰੋਡ ਹੀ ਜਾਂਦੇ ਸੀ, ਉਦੋਂ ਤਾਂ ਹੁੰਦੇ ਨਹੀਂ ਸੀ ਉਡਣ ਖਟੋਲੇ। ਹਾਂਜੀ।
ਹਾਂ, ਉਦੋਂ ਬਾਈ ਰੋਡ ਹੀ ਜਾਂਦੇ ਸੀ। ਦੇਖੋ ਗਿਆਨੀ ਜ਼ੈਲ ਸਿੰਘ ਸਾਰੀ ਉਮਰ ਅੰਬੈਸਡਰ ਕਾਰ 'ਚ ਹੀ, ਉਦੋਂ ਜਹਾਜ਼ ਤੇ ਕੋਈ ਹੁੰਦਾ ਨਹੀਂ ਸੀ, ਤੇ ਜਾਂ ਬਾਈ ਟ੍ਰੇਨ ਜਾਂਦੇ ਸੀ ਹਮੇਸ਼ਾ ਦਿੱਲੀ ਬਾਈ ਟ੍ਰੇਨ, ਸੀਟ ਬੁੱਕ ਹੋਣੀ, ਰਾਤ ਦੀ ਟ੍ਰੇਨ ਬਹਿਣਾ, ਸਵੇਰੇ ਉਤਰ ਜਾਣਾ।
ਹਾਂ ਹਾਂ। ਹੂੰ ਅੱਛਾ ਅੱਛਾ
ਤੇ ਉਹਨਾਂ ਦਿਨਾਂ 'ਚ ਤੇ ਇਹ ਗੱਲ ਸੀ।
ਅੱਛਾ ਅੱਛਾ।
ਤੇ ਇਹ ਪਹੁੰਚ ਗਏ, ਉੱਥੇ ਮੀਟਿੰਗ ਹੋਈ ਬੜੀ ਲੰਬੀ।
ਹੂੰ
ਗਿਆਨੀ ਜੀ ਨੇ ਕਿਹਾ ਕਿ ਮੈਂ ਇੰਦਰਾ ਗਾਂਧੀ ਨੇ
ਕਿੱਥੇ ਕਿੱਥੇ ਹੋਈ ਸੀ ਮੀਟਿੰਗ? ਕਿਹੜੀ ਜਗ੍ਹਾ ਹੋਈ ਸੀ ਮੀਟਿੰਗ?
ਪੰਜਾਬ ਯੂਨੀਵਰਸਿਟੀ ਦੇ ਨਾ ਗੁਰੂ ਨਾਨਕ ਯੂਨੀਵਰਸਿਟੀ ਦੇ ਗੈਸਟ ਹਾਊਸ।
ਗੈਸਟ ਹਾਊਸ, ਅੱਛਾ ਅੱਛਾ।
ਉਹ ਭਰਪੂਰ ਸਿੰਘ ਉਦੋਂ ਰਜਿਸਟਰਾਰ ਸੀ, ਤੇ ਉਹ ਭਰਪੂਰ ਸਿੰਘ ਬੜਾ ਬਾਦਲ ਸਾਹਿਬ ਦੇ ਵੀ ਨੇੜੇ ਸੀ, ਬੜਾ ਗਿਆਨੀ ਜੀ ਦੇ ਵੀ ਨੇੜੇ ਸੀ।
ਹਾਂਜੀ। ਹੂੰ ਹੂੰ ਹੂੰ
ਇਹ ਅਕਾਲੀ ਪਾਰਟੀ ਦਾ ਉਹ ਪਹਿਲਾਂ ਬੜਾ ਲੀਡਰ ਸੀ।
ਜੀ।
ਸੋ ਸੋ ਬੜੀ ਲੰਬੀ ਗੱਲ ਹੋਈ। ਗਿਆਨੀ ਜੀ ਨੇ ਜੋ ਮੈਨੂੰ ਦੱਸਿਆ, ਗਿਆਨੀ ਜੀ ਨੇ ਉਹਨੂੰ ਕਿਹਾ ਕਿ ਇੰਦਰਾ ਗਾਂਧੀ
ਹੂੰ ਤੁਸੀਂ ਉੱਥੇ ਸੀ? ਨਹੀਂ, ਤੁਸੀਂ ਕਿੱਥੇ ਸੀਗੇ ਉਸ ਵੇਲੇ?
ਨਹੀਂ, ਮੈਂ ਉੱਥੇ ਨਾਲ ਨਹੀਂ ਗਿਆ, ਪਰ ਮੈਨੂੰ ਗਿਆਨੀ ਜੀ ਨੇ ਸਾਰਾ ਕੋਈ ਟੈਲੀਫੋਨ ਤੇ ਦੱਸਤਾ ਸ਼ਾਮ ਉਸੇ ਵਕਤ ਉਹ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਹੋਰ ਕੁਝ ਕਰਾਂ।
ਚੰਡੀਗੜ੍ਹ ਹੀ? ਚੰਡੀਗੜ੍ਹ। ਅੱਛਾ, ਠੀਕ ਠੀਕ ਹੈ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ।
ਤੇ ਗਿਆਨੀ ਜੀ ਕਹਿੰਦੇ ਮੈਂ ਉਹਨੂੰ ਇੱਕੋ ਗੱਲ ਕਹੀ ਵੀ ਇੰਦਰਾ ਗਾਂਧੀ ਦਾ ਮੈਸੇਜ ਹੈ, ਮੈਂ ਉਹ ਕਨਵੇ ਕਰ ਰਿਹਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ।
ਹੂੰ ਅੱਛਾ।
ਇੰਦਰਾ ਗਾਂਧੀ ਕਹਿੰਦੀ ਹੈ ਕਿ ਇਸ Emergency ਜਿਹੜੀ ਹੈ ਕੋਈ ਸਿੱਖ ਲੀਡਰ ਅਰੈਸਟ ਨਹੀਂ ਹੋਏਗਾ, ਕੋਈ ਇੰਡੀਆ 'ਚ ਕਿਸੇ ਸਿੱਖ ਨੂੰ ਅਸੀਂ ਨਹੀਂ ਪਕੜਾਂਗੇ।
ਜੀ। ਇਹ Emergency ਤੋਂ ਕਿੰਨੇ ਅਗਲੇ ਦਿਨ ਦੀ ਗੱਲ ਹੈ, ਕਦੋਂ ਦੀ ਗੱਲ ਹੈ?
ਇਹ ਪੱਚੀ ਨੂੰ ਹੋਈ ਤੇ ਛੱਬੀ ਨੂੰ ਮੁਲਾਕਾਤ ਹੋਈ ਇਹਨਾਂ ਦੀ।
ਛੱਬੀ ਨੂੰ, ਅੱਛਾ, ਠੀਕ ਹੈ, ਠੀਕ ਹੈ।
ਤੇ ਤੇ ਇਹ ਇਹ ਉਹਨੇ ਕਿਹਾ ਕਿ ਇੰਦਰਾ ਕਿਹਾ ਕਿ ਮੈਂ ਕੋਈ ਸਿੱਖ ਅਰੈਸਟ ਨਹੀਂ ਕੀਤਾ ਤੇ ਨਾ ਕਰਾਂਗੀ, ਔਰ ਇਸਦਾ ਪੰਜਾਬ ਵਿੱਚ ਕੋਈ ਅਸਰ ਨਹੀਂ ਹੋਏਗਾ, ਔਰ ਇਹ ਕੋਈ ਐਂਟੀ ਸਿੱਖ ਮੇਰਾ ਕੋਈ ਨਹੀਂ ਹੈ, ਇਹ ਤੇ ਮੇਰੇ ਮਜਬੂਰੀ ਹੋ ਗਈ ਕਿਉਂਕਿ ਜੋ ਇੱਥੇ ਆਰਮੀ 'ਚ ਬਗਾਵਤ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਸੋ ਮੈਂ ਇਸ ਕਰਕੇ ਕਰਾ ਰਿਹਾ।
ਹਾਂ ਜੀ ਜੀ। ਹੂੰ
ਸੋ ਉਹਨੇ ਅਸ਼ੋਰੈਂਸ ਕੀਤਾ ਕਿ ਬਾਦਲ ਨੂੰ ਕਹਿ ਦਿਓ ਕਿ ਤੁਸੀਂ ਕੋਈ ਮੋਰਚਾ ਵਗੈਰਾ ਨਾ ਲਾਓ ਔਰ ਮੈਂ ਐਸੇ ਆਰਾਮ ਨਾਲ ਬੈਠੋ ਤੇ ਮੇਰੇ ਨਾਲ ਗੱਲਬਾਤ ਹੋਵੇ, ਤਾਂ ਕਿ ਮੈਂ ਤੁਹਾਡੀਆਂ ਜਿਹੜੀ ਬਾਕੀ ਗੱਲਾਂ ਉਹ ਮੈਂ ਤੁਹਾਡੇ ਨਾਲ ਬੈਠ ਕੇ ਕਰਨਾ ਚਾਹੁੰਦੀ।
ਹੂੰ ਹੂੰ ਠੀਕ ਹੈ।
ਸੋ ਗਿਆਨੀ ਜੀ ਨੇ ਦੂਜੀ ਗੱਲ ਇਹ ਕਹੀ ਕਿ ਮੈਂ ਸੀਐਮ ਹਾਂ ਪੰਜਾਬ ਦਾ, ਜੋ ਪੰਜਾਬ 'ਚ ਹੋਣਾ ਉਹ ਮੈਂ ਕਰਨਾ, ਤੇ ਇਹ ਕੋਈ ਆਰਡਰ ਉੱਪਰੋਂ ਥੋੜਾ, ਆਰਡਰ ਤੇ ਮੇਰੇ ਹੋਣਗੇ, ਤੇ ਮੈਂ ਕਿਉਂ ਕੋਈ ਤੁਹਾਡੇ ਖਿਲਾਫ ਕੋਈ ਗੱਲ ਕਰਨੀ ਨਹੀਂ।
ਹੂੰ ਠੀਕ ਹੈ। ਹਾਂ ਹਾਂ, ਠੀਕ ਹੈ, ਠੀਕ ਹੈ।
ਅੱਛਾ, ਜੋ ਜੋ ਰਿਜ਼ਲਟ ਇਹ ਆਇਆ ਕਿ ਜਿਹੜੇ ਪਹਿਲੇ ਚੌਵੀ ਘੰਟੇ ਹੋਏ ਉਦੋਂ ਕੋਈ ਸਿੱਖ ਨਹੀਂ ਅਰੈਸਟ ਹੋਇਆ।
ਅੱਛਾ।
ਇੱਕ ਮਹਾਰਾਣੀ ਪਟਿਆਲਾ ਮਹਿੰਦਰ ਕੌਰ ਉਦੋਂ ਬੀਜੇਪੀ ਦੀ ਐਮਪੀ ਸੀ।
ਅੱਛਾ। ਅੱਛਾ।
ਪਟਿਆਲਾ, ਇਹ ਉਹਨੂੰ ਸ਼ਾਇਦ ਸ਼ਿਮਲੇ ਸੀ ਤੇ ਇਹਨੂੰ ਅਰੈਸਟ ਕਰ ਲਿਆ, ਤੇ ਜਦੋਂ ਪਤਾ ਲੱਗਿਆ ਘੰਟੇ ਬਾਅਦ ਛੱਡਤਾ।
ਅੱਛਾ। ਅੱਛਾ। ਅੱਛਾ।
ਸੋ ਕੋਈ ਸਿੱਖ ਅਰੈਸਟ ਨਹੀਂ ਹੋਇਆ ਕਿਧਰੇ, ਕੁਛ ਨਹੀਂ, ਨਾ ਦਿੱਲੀ ਨਾ ਕਿਧਰੇ ਹੋਰ ਕੋਈ, ਨਾ ਕੋਈ ਜਰਨਲਿਸਟ, ਨਾ ਕੋਈ ਕੁਛ।
ਜੀ।
ਪਰ ਬਾਦਲ ਸਾਹਿਬ ਕਹਿ ਕੇ ਗਿਆਨੀ ਜੀ ਨੂੰ, ਜੀ ਮੈਂ ਇਕੱਲਾ ਨਹੀਂ ਜੀ, ਪਾਰਟੀ ਮੀਟਿੰਗ ਕਰੇਗੀ, ਵਰਕਿੰਗ ਕਮੇਟੀ ਜੋ ਫੈਸਲਾ ਕਰੇਗੀ ਮੈਂ ਬਸ।
ਅੱਛਾ। ਹੂੰ ਹੂੰ
ਸੋ ਜਿਵੇਂ ਬਾਦਲ ਸਾਹਿਬ ਆਦਤ ਹੁੰਦੀ ਹੈ, ਆਪਣੇ ਸਿਰ ਕਦੇ ਜ਼ਿੰਮੇਵਾਰੀ ਨਹੀਂ ਲੈਂਦੇ।
ਹੂੰ ਹੂੰ
ਬਾਦਲ ਸਾਹਿਬ ਕਹਿੰਦੇ ਮੈਂ ਡਿਸੀਜਨ ਮੇਕਰ ਨਹੀਂ।
ਹੂੰ
ਸੋ ਉਹ ਵਾਪਸ ਚਲੇ ਗਏ। ਫਿਰ ਜਾ ਕੇ ਵਰਕਿੰਗ ਕਮੇਟੀ ਮੀਟਿੰਗ ਹੋਈ, ਤੋ ਤੁੜ ਸਾਹਿਬ, ਟੌਹੜਾ ਸਾਹਿਬ, ਤਲਵੰਡੀ, ਬਾਦਲ ਸਾਹਿਬ ਤੇ ਆਤਮਾ ਸਿੰਘ ਤੇ ਹਾਂ ਇਹ ਫਿਰ ਸ਼ਾਇਦ ਲੌਂਗੋਵਾਲ ਵੀ ਸੀ ਉਹਨਾਂ ਦੇ ਨਾਲ।
ਹੂੰ ਹੂੰ ਅੱਛਾ। ਹੂੰ
ਹਾਂ, ਇਹ ਫਿਰ ਮੀਟਿੰਗ ਕਰਕੇ ਇਹਨਾਂ ਨੇ ਅੰਮ੍ਰਿਤਸਰ ਫੈਸਲਾ ਕਰ ਲਿਆ ਕਿ ਇਸ ਦਾ ਮੋਰਚਾ ਲਾਉਣਾ।
ਹੂੰ ਠੀਕ ਹੈ।
ਉਦੋਂ ਵੈਸੇ ਇੱਕ ਗੱਲ ਬੜੀ ਹੋਈ ਅਜੀਬ, ਇਹਨਾਂ ਨੇ ਸਰ ਕਪੂਰ ਸਿੰਘ ਨੂੰ ਮੈਸੇਜ ਭੇਜਿਆ ਅਕਾਲੀ ਪਾਰਟੀ ਨੇ, ਕੀ ਕਰੀਏ।
ਹੂੰ ਅੱਛਾ। ਉਹ ਉਸ ਵੇਲੇ ਕਪੂਰ ਸਿੰਘ ਕੀ ਸੀਗੇ, ਕਿੱਥੇ ਸੀਗੇ?
ਕਪੂਰ ਸਿੰਘ ਲੀਡਰ ਸੀ ਉਸ ਵਕਤ ਹੀ ਬੜਾ ਵੱਡਾ।
ਲੀਡਰ ਸੀਗੇ ਨਾ, ਬਦਲ ਨਹੀਂ ਪਏ, ਠੀਕ ਹੈ। ਹੂੰ
ਦੇਖੋ ਕਪੂਰ ਸਿੰਘ ਦਾ ਆਲਰੇਡੀ ਬੜਾ ਵੱਡਾ ਮੰਨਿਆ ਗਿਆ ਸੀ ਨਾ, ਇਹਨੂੰ ਭਾਈ ਸਾਹਿਬ ਦਾ ਖਿਤਾਬ ਕਪੂਰ ਸਿੰਘ ਨੂੰ ਬਹੁਤ ਕੀਤਾ ਗਿਆ ਸੀ।
ਸਿੱਖ ਲੀਡਰ, ਸਿੱਖ ਲੀਡਰ।
ਕਪੂਰ ਸਿੰਘ ਬੜੀ ਨਾਲੇਜੇਬਲ ਸਿੱਖ ਮੰਨਿਆ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਪਹਿਲੀ ਵਾਰ ਹੈ ਕਿ ਕਪੂਰ ਸਿੰਘ ਨੇ ਉਹਨਾਂ ਨੂੰ ਮੈਸੇਜ ਭੇਜਿਆ ਕਿ ਬੜਾ ਮੌਕਾ ਆ ਗਿਆ, ਇਹਦਾ ਫਾਇਦਾ ਉਠਾਓ, ਫਾਇਦਾ ਉਠਾਓ, ਵੀ ਵੀ ਕੋਈ ਨੈਗੇਟਿਵ ਨਾ ਕਰੋ, ਇੰਦਰਾ ਗਾਂਧੀ ਜੇ ਬਣਾਉਂਦੀ ਹੈ ਤੇ ਜਾਓ ਔਰ ਉਹਦੇ ਕੋਲ ਕੁਝ ਲਵੋ, ਵਰਨਾ ਕਪੂਰ ਸਿੰਘ ਹਮੇਸ਼ਾ ਲੜਾਈ ਦੇ ਮੂਡ 'ਚ ਹੁੰਦੇ ਨੇ।
ਹੂੰ ਅੱਛਾ ਅੱਛਾ। ਅੱਛਾ ਅੱਛਾ।
ਪਹਿਲੀ ਵਾਰੀ ਉਹਨਾਂ ਨੇ ਰਾਏ ਦਿੱਤੀ, ਪਰ ਉਹਨਾਂ ਦੀ ਰਾਏ ਵੀ ਨਾ ਮੰਨੀ ਗਈ।
ਲੜਾਈ। ਹੂੰ ਅੱਛਾ।
ਤੇ ਇਹਨਾਂ ਨੇ ਫਿਰ ਮੋਰਚਾ ਲਾਤਾ ਪੰਜਾਂ ਨੇ, ਤੇ ਫਿਰ ਅਰੈਸਟ ਹੋਏ, ਅਰੈਸਟ ਹੋ ਕੇ ਫਿਰ ਇਹ ਭੇਜ ਗਏ ਦਿੱਲੀ ਸ਼ਾਇਦ ਇਹ ਸਾਰੇ।
ਹੂੰ ਅੱਛਾ।
ਫਿਰ ਇਹ ਫਿਰ ਇਹ ਮੋਰਚਾ ਉੱਨੀ ਮਹੀਨੇ ਚਲਾਇਆ ਅਕਾਲੀ ਦਲ ਨੇ।
ਹਾਂ।
ਲੇਕਿਨ ਇੱਕ ਬੜੀ ਵੱਡੀ ਗੱਲ ਹੋਈ ਕਿ ਵਿਦਨ ਪੰਜਾਬ, ਜਿਵੇਂ ਹਰਿਆਣੇ 'ਚ ਹੋਇਆ, ਪੰਜਾਬ 'ਚ ਕੋਈ ਆਪਰੇਸ਼ਨ ਨਹੀਂ ਹੋਇਆ
ਹੂੰ ਮਤਲਬ ਉਹ ਜਿਹੜਾ ਢਾਹ ਢਵਾਈ ਤੇ।
ਨਾ ਜੀ, ਕੋਈ ਮਕਾਨ ਨਹੀਂ ਡਰਿਆ, ਕੋਈ ਕਿਸੇ ਨੂੰ ਅਰੈਸਟ ਨਹੀਂ ਹੋਇਆ, ਕੋਈ ਚੰਡੀਗੜ੍ਹ ਜਰਨਲਿਸਟ ਨਹੀਂ ਫੜਿਆ ਗਿਆ, ਕੋਈ ਪੱਤਰਕਾਰਾਂ ਦਾ ਨਹੀਂ, ਕੋਈ ਕਿਧਰੇ ਝਗੜਾ ਨਹੀਂ ਹੋਇਆ ਬਿਲਕੁਲ।
ਹਾਂ
ਗਿਆਨੀ ਜੀ ਨੇ ਇਹਨੇ ਵੇ ਸਾਫਟ ਐਟੀਟਿਊਡ ਰੱਖਿਆ।
ਹਾਂ। ਜਬਰੀ ਨਸਬੰਦੀ, ਜਬਰੀ ਜਬਰੀ ਨਸਬੰਦੀ ਸੰਜੇ ਗਾਂਧੀ, ਉਹ ਵੀ ਪੰਜਾਬ 'ਚ ਨਹੀਂ ਹੋਈ।
ਹਾਲਾਂਕਿ ਉਦੋਂ ਕਿਹੜਾ
ਜਬਰੀ ਨਸਬੰਦੀ ਕਰ ਕੀਤੀ ਸੀ, ਨਸਬੰਦੀ ਜਬਰੀ ਕੀਤੀ।
ਨਾ ਉਹ ਨਸ਼ਬੰਦੀ ਤੇ ਪੰਜਾਬ 'ਚ ਹੋਈ ਨਹੀਂ, ਹਰਿਆਣੇ 'ਚ ਹੋਈ, ਪੰਜਾਬ ਵਿੱਚ ਕੁਝ ਨਹੀਂ ਹੋਇਆ।
ਹੂੰ ਹੂੰ
ਉਲਟਾ ਗਿਆਨੀ ਜੀ ਦੇ ਖਿਲਾਫ ਉਦੋਂ ਸੰਜੇ ਗਾਂਧੀ ਸੀ, ਇਹ ਰੋਜ਼ ਸ਼ਿਕਾਇਤ ਹੁੰਦੀ ਵੀ ਗਿਆਨੀ ਕੁਝ ਨਹੀਂ ਕਰ ਰਿਹਾ, ਗਿਆਨੀ ਕੁਝ ਨਹੀਂ ਕਰ ਰਿਹਾ।
Bansi Lal. ਹੂੰ ਹੂੰ
ਇਹ ਇਹ ਰਿਕਾਰਡ ਤੇ ਹੈ ਕਿ Bansi Lal ਬਹੁਤ ਕਰ ਰਿਹਾ।
ਅੱਛਾ ਅੱਛਾ ਅੱਛਾ। ਹੂੰ
ਔਰ ਜਿਹੜੀ ਇੱਕ ਅੱਜ ਅੱਜ ਟ੍ਰਿਬਿਊਨ 'ਚ ਖਬਰ ਛਪੀ ਹੈ ਬੜੀ ਅਜੀਬ ਜਿਹੀ,
ਆ ਮੈਂ ਪੁੱਛਣ ਲੱਗਿਆ ਸੀਗਾ, ਦੇਖੋ ਖਬਰ ਤੋਂ ਪਹਿਲਾਂ ਮੈਂ ਇੱਕ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਤੋਂ ਪਹਿਲਾਂ ਜਿਹੜੇ ਜਿੰਨੇ ਖੱਬੇ ਪੱਖੀ ਲੀਡਰ ਸੀ, ਉਹਨਾਂ ਉਹ ਸਾਰਿਆਂ ਦੇ ਘਰਾਂ ਦੇ ਛਾਪੇ ਪਏ ਸੀ, ਉਹ ਫੜੇ ਗਏ ਸੀ।
ਹਾਂ ਉਹ ਉਹ ਕਮਾਲ ਉਹ
ਪੱਚੀ ਤਰੀਕ ਰਾਤ ਨੂੰ ਮੇਰੇ ਘਰ ਵੀ ਛਾਪੇ ਪਿਆ ਸੀ। ਮੈਂ ਪੀਐਚਓ ਦਾ ਲੀਡਰਸ਼ਿਪ ਪੰਜਾਬ ਸਟੂਡੈਂਟ ਯੂਨੀਅਨ ਦਾ, ਤੇ ਸਾਡੇ ਕਈ ਸਾਰੇ ਜਿਹੜੇ ਆ ਉਹ ਘਰਾਂ 'ਚ ਫੜੇ ਗਏ ਸੀ। ਉਹਨਾਂ 'ਚ ਪ੍ਰੇਮ ਸਿੰਘ ਚੰਦੂਮਾਜਰਾ ਵੀ ਸ਼ਾਮਲ ਸੀਗਾ, ਹੋਰ ਵੀ ਸ਼ਾਮਲ ਸੀ। ਜਿਹੜੇ ਕਿ ਰਾਤ ਨੂੰ ਜਿਹੜੇ ਘਰੇ ਘਰੇ ਸੀ ਉਹ ਤਾਂ ਫੜੇ ਗਏ ਸੀ, ਜਿਹੜੇ ਸਾਡੇ ਵਰਗੇ ਘਰੇ ਨਹੀਂ ਸੀ ਉਹ ਅਸੀਂ ਫੜੇ ਗਏ ਸੀ। ਤੇ ਸੋ ਅਕਾਲੀਆਂ ਨੂੰ ਛੱਡਿਆ ਸੀ ਸਿਰਫ ਸਿੱਖ ਲੀਡਰਾਂ ਨੂੰ, ਜਿਹੜੇ ਖੱਬੇ ਪੱਖੀ ਸੀ ਜਾਂ ਜੈ ਪ੍ਰਕਾਸ਼ ਲਹਿਰ ਦੇ ਨਾਲ ਸੰਬੰਧਿਤ ਸੀ ਜਿਹੜੇ ਜਾਂ ਬੀਜੇਪੀ ਦੇ ਆਰਐਸਐਸ ਦੇ ਸੀਗੇ, ਬੀਜੇਪੀ ਦੇ ਸੀ, ਉਹਨਾਂ ਦੇ ਤਾਂ ਪਹਿਲੀ ਰਾਤ ਹੀ ਛਾਪੇ ਪੈ ਗਏ ਸੀਗੇ।
ਨਹੀਂ, ਬੀਜੇਪੀ ਸਾਰੇ ਇੰਡੀਆ 'ਚ ਫੜੀ ਗਈ, ਆਰਐਸਐਸ ਫੜੀ ਗਈ, ਬਲਕਿ ਲੇਕਿਨ ਇੱਕ ਤੁਹਾਨੂੰ ਯਾਦ ਹੋਣਾ, ਕਮਿਊਨਿਸਟ ਪਾਰਟੀ Emergency ਦੀ ਹੱਕ 'ਚ ਨਿਤਰੀ ਬਾਅਦ ਵਿੱਚ।
ਹਾਂਜੀ ਹਾਂਜੀ ਹਾਂ ਹੂੰ ਸਿਰਫ ਸੀਪੀਆਈ, ਸਿਰਫ ਸੀਪੀਆਈ, ਸਿਰਫ ਸੀਪੀਆਈ, ਸੀਪੀਆਈ ਹੱਕ 'ਚ, ਬਾਕੀਆਂ ਨੇ ਨਹੀਂ, ਬਾਕੀਆਂ ਨੇ ਵਿਰੋਧ ਕੀਤਾ ਸੀ।
ਕਮਿਊਨਿਸਟ ਪਾਰਟੀ ਨੇ Emergency ਅਪੋਜ਼ ਨਹੀਂ ਕੀਤੀ ਬਈ, ਬਲਕਿ ਇਹ ਉਹਨਾਂ ਦੇ ਹੱਕ 'ਚ ਗਏ।
ਹਾਂ, ਸੀ ਕਮਿਊਨਿਸਟ ਪਾਰਟੀ ਆਫ ਇੰਡੀਆ ਉਸ ਇਹ
ਅੱਛਾ, ਲੇਕਿਨ ਚਲੋ, ਬਲਕਿ ਇਹ ਆਮ ਸੀ ਵੀ ਖੱਬੇ ਪੱਖੀ ਨਹੀਂ ਹੈ, ਸੋ ਚਲੋ, ਪਰ ਗਿਆਨੀ ਜੀ ਨੇ ਕੋਈ ਸਖਤੀ ਨਹੀਂ ਕੀਤੀ ਕੋਈ। ਤੁਝੇ ਤੁਸੀਂ ਆਪ ਗਵਾਹ ਹੋ ਕਿ ਪੰਜਾਬ
ਨਾ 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 ਸਖਤੀ ਸਾਡੇ ਤੇ ਹੋਈ। ਮੈਂ ਆਪਣੀ ਮੇਰੀ ਸਾਡੀਆਂ ਕਹਾਣੀਆਂ ਜੇ ਤੁਸੀਂ ਸੁਣੋ, ਸਖਤੀ ਬਹੁਤ ਹੋਈ ਸੀ। ਮੈਂ ਤੁਹਾਨੂੰ ਆਪਣੀ ਕਹਾਣੀ ਦੱਸ ਦੇਣਾ ਛੋਟੀ ਜੀ। ਮੇਰਾ ਛੋਟਾ ਭਰਾ ਅੰਦਰ ਸੀ, ਮੇਰਾ ਵੱਡਾ ਭਰਾ ਅੰਦਰ ਸੀ, ਮੇਰਾ ਜੀਜਾ ਅੰਦਰ ਸੀ। ਮੇਰੇ ਸਾਡੇ ਛਾਪੇ ਪਏ, ਮੇਰੀ ਭੈਣ ਉਸ ਵੇਲੇ ਸਾਡੇ ਪੇਰੈਂਟਸ ਨੂੰ ਬਹੁਤ ਤੰਗ ਕੀਤਾ ਸੀ, ਕਿਉਂਕਿ ਮੈਂ ਗ੍ਰਿਫਤਾਰ ਨਹੀਂ ਹੋਇਆ, ਮੇਰੇ ਤੇ ਪੀਆਈਏ ਲੱਗਿਆ ਸੀ, ਮੈਂ ਗ੍ਰਿਫਤਾਰ ਨਹੀਂ ਹੋਇਆ। ਬੇਹੱਦ ਤੰਗ ਕੀਤਾ ਸੀ ਸਾਡੇ ਪਰਿਵਾਰਾਂ ਨੂੰ ਸਭ ਨੂੰ। ਇਹ ਇਹ ਨਹੀਂ, ਇਹ ਸਖਤੀ ਜਿਹੜੀ ਹੈ ਅਕਾਲੀਆਂ ਤੇ ਉਹਨਾਂ ਬਾਰੇ ਨਹੀਂ ਹੋਈ ਹੋਏਗੀ, ਸਾਡੇ ਤਾਂ ਪੂਰੀ ਹੋਈ ਸੀ।
ਨਹੀਂ, ਮੈਂ ਉਹੀ ਕਹਿਣਾ ਵੀ ਅਕਾਲੀ ਜਿਹੜਾ ਐਜ਼ ਅ ਸਿੱਖ ਇਸ਼ੂ ਨਹੀਂ ਬਣਿਆ ਸੀ।
ਹਾਂਜੀ ਹਾਂ, ਉਹ ਠੀਕ ਹੈ
ਅਕਾਲਾ ਅਕਾਲੀ ਮੋਰਚਾ ਬੜਾ ਚੱਲਿਆ ਵੀ ਅਕਾਲੀ ਆਮ ਇਹ ਹੋਣ ਲੱਗ ਗਿਆ ਕਿ ਅਕਾਲੀ ਫੜ ਕੇ ਅੰਮ੍ਰਿਤਸਰੋਂ ਉਹ ਫਿਰ ਬਾਹਰ ਛੱਡ ਤੇ ਜਾਂਦੇ, ਜੇਲ੍ਹਾਂ 'ਚ ਵੀ ਨਹੀਂ ਭੇਜੇ ਗਏ, ਉਹ ਛੱਡ ਤੇ ਜਾਂਦੇ।
ਹੂੰ ਠੀਕ ਆ। ਹਾਂਜੀ ਹਾਂ
ਔਰ ਬਾਦਲ ਸਾਹਿਬ ਨੂੰ ਫਿਰ ਵਾਪਸ ਲੁਧਿਆਣੇ ਜੇਲ੍ਹ 'ਚ ਵੀ ਰੱਖ ਲਿਆ, ਬਾਹਰੋਂ ਵਾਪਸ ਲੈ ਆਏ, ਉਹ ਲੁਧਿਆਣੇ ਜੇਲ੍ਹ 'ਚ ਵੀ ਰਹੇ। ਸੋ ਔਰ ਜਿਹੜਾ ਟ੍ਰਿਬਿਊਨ ਦੀ ਸਟੋਰੀ ਮੈਂ ਦੱਸ ਦਿਆਂ ਕਿ ਮਧਵਨ ਨਾਇਰ ਨੇ, ਟ੍ਰਿਬਿਊਨ ਐਡੀਟਰ ਸੀ, ਉਹਨੇ ਬੜਾ ਸਖਤ ਆਰਟੀਕਲ ਲਿਖਿਆ।
ਹਾਂ, ਇਹ ਖਬਰ ਛਪੀ ਅੱਜ ਫਰੰਟ, ਮੈਂ ਦੱਸ ਦਿਆਂ ਕਿ ਅੱਜ ਫਰੰਟ ਪੇਜ ਉਹਨੇ ਕਿ ਟ੍ਰਿਬਿਊਨ ਨੂੰ ਬੰਦ ਕਰਾਉਣ ਦੇ ਹੁਕਮ ਹੋਏ ਸੀ।
ਹਾਂ
Bansi Lal ਨੇ ਕਿਹਾ, ਗਿਆਨੀ ਜ਼ੈਲ ਸਿੰਘ ਨੇ ਕਿਹਾ ਕਿ ਇਹਨੂੰ ਬੰਦ ਕਰ ਦਿਓ ਟ੍ਰਿਬਿਊਨ ਨੂੰ। ਇਹ ਖਬਰ ਅੱਜ ਅੱਜ ਬਾਟਮ ਉਹਨਾਂ ਨੇ ਬੜੀ ਅੱਠ ਕਾਲਮੀ ਸਟੋਰੀ ਪਾਈ ਹੈ ਉਸ ਵੇਲੇ ਦੀ, ਉਸ ਵੇਲੇ ਦੇ ਡੀਸੀ ਨੇ ਲਿਖੀ, ਜਿਹੜਾ ਚੰਡੀਗੜ੍ਹ ਦਾ ਡੀਸੀ ਸੀ ਉਸ ਨੇ ਲਿਖੀ ਹੈ। ਤੇ ਇਹ ਤਰਲੋਚਨ ਸਿੰਘ ਜੀ ਉਹਦੇ ਬਾਰੇ ਡਿਫਰ ਕਰਦੇ ਨੇ।
ਹਾਂ ਇਹ
ਉਹਨਾਂ ਨੂੰ ਇਹ ਇਹਨਾਂ ਦਾ ਕਹਿਣਾ ਹੈ ਕਿ ਉਹ ਸਟੋਰੀ ਜਿਹੜੀ ਹੈ ਉਹਦੇ ਚ ਫੈਕਟਸ ਠੀਕ ਨਹੀਂ।
ਉਹ ਮੈਂ ਮੈਂ ਟ੍ਰਿਬਿਊਨ ਐਡੀਟਰ ਨੂੰ ਵੀ ਲਿਖਿਆ ਕਿ ਗੱਲ ਕੀ ਹੋਈ ਕਿ ਮਧਵਨ ਮਧਵਨ ਨਾਇਰ ਨੇ ਐਡੀਟੋਰੀਅਲ ਲਿਖਤਾ ਜਿਹੜਾ ਛੱਬੀ ਨੂੰ ਛਪਿਆ, ਉਹਦਾ ਨਾਂ ਸੀ ਹਰ ਵਾਟਰਲੂ।
ਜੀ ਜੀ ਹੂੰ ਹੂੰ
ਤੇ ਇਹ ਬਹੁਤ ਐਂਟੀ ਇੰਦਰਾ ਐਡੀਟੋਰੀਅਲ ਸੀ। ਜਦੋਂ ਐਡੀਟੋਰੀਅਲ ਛਪਿਆ ਤਾਂ ਫਿਰ ਬੰਸੀ ਲਾਲ, ਇੱਕ ਤੁਹਾਨੂੰ ਮੈਂ ਦੱਸ ਦਿਆਂ, ਹਰਿਆਣਾ ਔਰ ਪੰਜਾਬ ਮੁੱਖ ਮੰਤਰੀ ਆਪਸ ਵਿੱਚ ਬਣਦੀ ਨਹੀਂ ਸੀ।
ਜੀ।
Bansi Lal ਦੀ ਗਿਆਨੀ ਜ਼ੈਲ ਸਿੰਘ ਦੀ ਕਦੇ ਨਹੀਂ ਬਣੀ ਐਜ਼ ਮੁੱਖ ਮੰਤਰੀ ਆਪਸ ਵਿੱਚ।
ਅੱਛਾ ਅੱਛਾ
ਇਹ ਬੜਾ ਇਹ ਬੜਾ ਪ੍ਰੋਬਲਮ ਰਹੀ ਹੈ ਕਿ ਗਿਆਨੀ ਜੀ ਦੀ Bansi Lal ਦੋਵਾਂ ਦੀ ਆਪਸ ਵਿੱਚ ਨਹੀਂ
ਕਿਹੜੀ ਗੱਲਾਂ ਤੇ ਰੌਲੇ ਸੀ ਉਹਨਾਂ ਦੇ?
ਕਾਫੀ ਉਹ ਕਾਫੀ ਜਿਵੇਂ ਕਾਂਗਰਸ ਦੇ ਅੰਦਰੂਨੀ ਗਰੁੱਪ ਹੁੰਦੇ ਨੇ, ਰਾਈਵਲਰੀ ਹੋਰ ਬੜੀ ਬੜੀ ਨਹੀਂ ਸੀ।
ਅੱਛਾ
ਤੇ Bansi Lal ਜਿਹੜਾ ਹੈ, ਉਹ ਸ- ਸੰਜੇ ਦਾ ਨੰਬਰ ਇੱਕ ਸੀ ਐਡਵਾਈਜ਼ਰ।
ਹਾਂ ਹਾਂ ਠੀਕ ਹੈ।
ਸੰਜੇ ਐਂਟੀ ਗਿਆਨੀ ਜ਼ੈਲ ਸਿੰਘ ਸੀ।
ਹੂੰ
ਸੰਜੇ ਤੇ ਮਹਿੰਦਰ ਸਿੰਘ ਗਿੱਲ ਨੂੰ ਯਾਦ ਹੈ, ਉਹ Emergency 'ਚ ਉਹ ਅੱਗੇ ਲਿਆਇਆ, ਪ੍ਰਧਾਨ ਕਾਂਗਰਸ ਬਣਾਤਾ ਸੀ।
ਮਹਿੰਦਰ ਸਿੰਘ ਗਿੱਲ ਨੂੰ ਲਿਆ।
ਆ ਤਾਂ ਉਹ ਚਾਹੁੰਦਾ ਸੀ ਵੀ ਗਿਆਨੀ ਜੀ ਨੂੰ ਰਿਪਲੇਸ ਕਰਨਾ।
ਹੂੰ
ਉਦੋਂ ਬੜੀ ਇਹ ਗ- ਗੱਲ ਚੱਲੀ ਸੀ ਕਿ ਮਹਿੰਦਰ ਸਿੰਘ ਗਿੱਲ ਵਗੈਰਾ ਇਹ ਗਰੁੱਪ ਅੱਗੇ ਆ ਗਿਆ, ਮਿੱਤਲ। ਸੋ ਸੰਜੇ ਵਾਜ਼ ਐਂਟੀ ਗਿਆਨੀ।
ਹੂੰ
ਇਹ ਬੜੀ ਵੱਡੀ ਗੱਲ ਹੈ, ਚਲੋ ਉਹ ਅੱਜ ਇਸ਼ੂ ਨਹੀਂ ਹੈ। ਸੋ Bansi Lal ਨੇ ਕੀ ਕੀਤਾ ਕਿ ਉਹਨੇ ਟੈਲੀਫੋਨ ਕਰਤਾ ਕਿ ਮਧਵਨ ਲਾਲ ਨੂੰ ਅਰੈਸਟ ਅਰੈਸਟ ਕਰ ਲਓ ਮਧਵਨ ਨਾਇਰ।
ਚੰਡੀਗੜ੍ਹ ਦੇ ਐਡਵਾਈਜ਼ਰ, ਚੰਡੀਗੜ੍ਹ ਦੇ ਕਮਿਸ਼ਨਰ ਹੁੰਦਾ ਸੀ?
ਨਾ ਨਾ, ਕਮਿਸ਼ਨਰ ਨਹੀਂ ਕੀਤਾ, ਉਹਨੇ ਉੱਪਰ ਕੀਤਾ। ਇਹ ਗਲਤ ਗੱਲ ਕਰ।
ਅੱਛਾ, ਉੱਪਰ, ਅੱਛਾ।
ਦੇਖੋ, ਜੋ Bansi Lal ਨੇ ਟੈਲੀਫੋਨ ਕੀਤੇ, ਉੱਪਰ ਕੀਤੇ।
ਹੋਮ ਹੋਮ
ਸ਼ੁਕਲਾ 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 ਜੀ ਮਿਨਿਸਟਰ ਸਨ, ਬ੍ਰਹਮਾਨੰਦ ਰੈੱਡੀ ਹੋਮ ਮਿਨਿਸਟਰ ਸੀ। ਉਹਨੇ ਉੱਪਰ ਕੋਸ਼ਿਸ਼ ਕੀਤੀ, ਉਹ ਗਿਆਨੀ ਜੀ ਨੂੰ ਪਤਾ ਲੱਗ ਗਈ, ਸ਼ੁਕਲੇ ਨੇ ਦੱਸਤਾ। ਫਿਰ ਗਿਆਨੀ ਜੀ ਨੇ ਆਪਣੇ ਇੰਟਰਵੈਨ ਕਰਕੇ ਉਹਨੇ ਕਿਹਾ ਵੀ ਇਹ ਗਲਤ ਗੱਲ ਹੈ, ਜੇ ਮਧਵਨ ਨਾਇਰ ਅਰੈਸਟ ਹੁੰਦਾ ਤਾਂ ਪੰਜਾਬ ਵਿੱਚ ਇਹਦਾ ਬੜਾ ਬੁਰਾ ਅਸਰ ਪਏਗਾ ਔਰ ਇਹ ਕਿਉਂਕਿ ਇਹ ਮੇਨ ਪੰਜਾਬ ਪੇਪਰ ਹੈ, ਬੜਾ ਚੰਡੀਗੜ੍ਹ ਪੰਜਾਬ ਨਾਲ ਹੈ, ਇਸ ਕਰਕੇ ਰੋਕੋ। ਸੋ ਗਿਆਨੀ ਜੀ ਨੇ ਇੰਟਰਵੀਨ ਕਰਕੇ ਅਰੈਸਟ ਹੋਣ ਨਹੀਂ ਦਿੱਤਾ। ਸਚਾਈ ਤੇ ਹੈ।
ਫੋਨ ਨੂੰ ਥੋੜਾ ਥੱਲੇ ਕਰ ਲਓ, ਫੋਨ ਨੂੰ ਥੋੜਾ ਥੱਲੇ ਹੇਠਾਂ ਕਰ ਲਓ। ਹਾਂ।
ਬਈ ਬਈ ਉਹਨਾਂ ਨੇ ਉਲਟਾ ਇਹਦੀ ਮਦਦ ਕੀਤੀ ਵੀ ਇਹਨੂੰ ਰੁਕਾਇਆ, ਇਹ ਅਰੈਸਟ ਨਹੀਂ ਹੋਇਆ, ਅਰੈਸਟ ਨਹੀਂ ਹੋਇਆ ਗਿਆਨੀ ਜੀ ਦੀ ਇੰਟਰਵੈਂਸ਼ਨ ਨਾਲ।
ਹਾਂਜੀ, ਅੱਛਾ।
ਇਹ ਮੇਰਾ ਆਪਣਾ ਪਰਸਨਲ ਨੌਲੇਜ, ਕਿਉਂਕਿ ਮਧਵਨ ਨਾਇਰ ਬੜਾ ਮੇਰਾ ਦੋਸਤ ਸੀ। ਮੈਂ ਡੀਪੀਆਰ ਅੰਬਾਲਾ ਸੀ ਤੇ ਮਧਵਨ ਨਾਇਰ ਨੇ ਉਦੋਂ ਹੀ ਜੁਆਇਨ ਕੀਤਾ ਸੀ ਤੇ ਮੇਰਾ ਇਹਦੇ ਘਰ ਆਉਣ ਜਾਣ ਸੀ, ਤੇ ਮੇਰਾ ਬੜਾ ਸੰਬੰਧ ਹੈ।
ਅੱਛਾ।
ਅੱਛਾ, ਇਹਦੀ ਮੈਂ ਇੱਕ ਹੋਰ ਮਿਸਾਲ ਦੇਣਾ ਕਿ ਮਧਵਨ ਨਾਇਰ ਦੇ ਹੱਕ 'ਚ ਗਿਆਨੀ ਜੀ ਹਮੇਸ਼ਾ ਰਹੇ। ਜਦੋਂ ਮਧਵਨ ਨਾਇਰ ਫਿਰ ਸੈਟਲ, ਜਦੋਂ ਰਿਟਾਇਰ ਹੋਇਆ, ਚੰਡੀਗੜ੍ਹ ਹੀ ਸੈਟਲ ਹੋਇਆ ਔਰ ਇਹਦੀ ਜਦੋਂ ਡੈਥ ਹੋਈ, ਗਿਆਨੀ ਜੀ ਰਾਸ਼ਟਰਪਤੀ ਸੀ।
ਜੀ ਅੱਛਾ।
ਗਿਆਨੀ ਜੀ ਨੇ ਸਪੈਸ਼ਲ ਉਤੋਂ ਆਪਣਾ ਏਡੀਸੀ ਭੇਜਿਆ, ਜਾ ਕੇ ਰੀਤ ਚੜਾਈ ਇਹਦੀ ਫਿਊਨਰਲ ਤੇ। ਇਹ ਹੈ ਰਿਕਾਰਡ।
ਹੂੰ ਹੂੰ ਹੂੰ
ਮਧਵਨ ਨਾਇਰ ਦੀ ਡੈਥ ਤੇ ਰਾਸ਼ਟਰਪਤੀ ਦਾ ਆਣਾ, ਇਹ ਸ਼ੋਅ ਕਰਦਾ ਵੀ ਗਿਆਨੀ ਜੀ ਮਧਵਨ ਨਾਇਰ ਨਾਲ ਕੀ ਬਣਦੀ ਸੀ। ਇਹ ਬੜੀ ਵੱਡੀ ਗੱਲ ਹੈ। ਮੈਂ ਤਾਂ ਕਹਿੰਦਾ ਤੁਹਾਨੂੰ, ਤੁਸੀਂ ਐਜ਼ ਅ ਜਰਨਲਿਸਟ, ਚਲੋ ਇਹ ਤਾਂ ਹੁਣ ਆਪਾਂ ਇੱਕ ਬਸ ਵੱਖਰੀ ਗੱਲ ਹੋ ਗਈ। ਲੇਕਿਨ ਇਸ ਤੋਂ ਬਾਅਦ ਹਾਂ, ਗਿਆਨੀ ਜੀ ਵਕਤ ਇੱਕੋ ਗੱਲ ਗਲਤ ਹੋਈ, ਉਹ ਝਗੜਾ ਹੋ ਗਿਆ ਹਿੰਦ ਸਮਾਚਾਰ ਨਾਲ।
ਅੱਛਾ
ਜਦੋਂ ਲਾਲਾ ਜਗਤ ਨਾਰਾਇਣ ਦੇ ਅਖਬਾਰ ਦਾ ਝਗੜਾ ਹੋ ਗਿਆ।
ਮੈਂ ਪੁੱਛਣ ਹੀ।
ਤੁਹਾਨੂੰ ਇੰਦਰਾ ਕੀ?
ਉਹ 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 ਇਹਨਾਂ ਨੇ ਅਖਬਾਰ ਦੀ ਬਿਜਲੀ ਘਟਾ, ਉਹ ਜੋਰਾ ਸਿੰਘ ਬਰਾੜ ਹੁੰਦਾ ਸੀ ਪ੍ਰਧਾਨ ਬਿਜਲੀ ਬੋਰਡ।
ਹਾਂ, ਬਿਜਲੀ ਬੋਰਡ ਦਾ ਚੇਅਰਮੈਨ ਸੀ।
ਅੱਛਾ, ਜਿਵੇਂ ਉਹ ਅਹਿਲਕਾਰ ਅੱਗੇ ਦੌੜਦੇ ਨਾ, ਜਿਵੇਂ Bansi Lal ਅੱਗੇ ਦੌੜਿਆ, ਉਹਨੇ ਜਿ- ਜਿਤਨੀ ਫੈਮਿਲੀ ਪਲੈਨਿੰਗ ਦੀ ਰੌਲਾ ਇੰਡੀਆ 'ਚ ਪਿਆ, ਉਹ ਸਾਰਾ ਹਰਿਆਣੇ 'ਚ ਪਿਆ।
ਹੂੰ
ਨਸਬੰਦੀ ਦਾ ਜ਼ਬਰਦਸਤੀ ਜੋ ਹੋਇਆ, ਉਹ ਹਰਿਆਣੇ 'ਚ ਹੋਇਆ।
ਹੂੰ ਹੂੰ
ਉਹ ਸਿਰਫ ਸੰਜੇ ਨੂੰ ਖੁਸ਼ ਕਰਨ ਲਈ ਬੜੇ ਕੈਂਪ ਲਾਏ ਉਸਨੇ। ਸੰਜੇ ਆਉਂਦਾ, ਉਹ ਥੱਪ ਸ਼ਾਬਾਸ਼ ਦਿੰਦਾ। ਉਹਦਾ ਸਿਲਾ ਤੁਹਾਨੂੰ ਯਾਦ ਹੋਣਾ ਕਿ Bansi Lal ਹੋਮ ਮਿਨਿਸਟਰ ਵੀ, ਡਿਫੈਂਸ ਮਿਨਿਸਟਰ ਵੀ ਬਣਾਤਾ ਸੀ,
ਹੂੰ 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 ਠੀਕ ਹੈ।
ਤੁਹਾਨੂੰ ਯਾਦ ਹੋਣਾ।
ਸਾਫ਼।
ਹਾਂ, ਚਲੋ,
ਅੱਛਾ, ਪੰਜਾਬ ਕੇਸਰੀ ਵਾਲਾ ਜਗਤ ਜਗਤ ਕੀ ਹੋਇਆ?
ਲੇਕਿਨ ਲੇਕਿਨ ਪੰਜਾਬ ਦੀ ਗੱਲ ਆਪਾਂ ਕਰੀਏ ਕਿ ਲਾਲਾ ਜਗਤ ਨਾਰਾਇਣ ਦਾ ਅਖਬਾਰ, ਜੋਰਾ ਸਿੰਘ ਨੇ ਬਿਜਲੀ ਕੱਟਤੀ ਤੇ ਉਹਨਾਂ ਨੇ ਟਰੈਕਟਰ ਨਾਲ ਆਪਣਾ ਇੱਕ ਚਲਾ ਕੇ,
ਹੂੰ ਹੂੰ ਤੇ ਉਹ ਉਹ ਵਿਰੋਧ ਕਰ, ਉਹ Emergency ਦਾ ਵਿਰੋਧ ਕਰ ਰਹੇ ਸੀ ਇਸ ਕਰਕੇ ਉਹ Emergency ਦਾ।
ਹੈਂ ਜੀ, ਹਾਂ, ਉਹ ਵਿਰੋਧ ਵਿਰੋਧ ਕਰਦਾ ਸੀ ਤੇ ਲਾਲਾ ਜਗਤ ਨਾਰਾਇਣ ਅਰੈਸਟ ਹੋ ਕੇ ਪਟਿਆਲਾ ਜੇਲ੍ਹ ਚ ਭੇਜਤਾ।
ਹੂੰ ਹੂੰ
ਪਰ ਇਹ ਇੱਕ ਗਿਆਨੀ ਜੀ ਹੁੰਦੇ ਆ, ਇਹ ਬੜਾ ਇਹ ਅਖਬਾਰਾਂ 'ਚ ਬੜਾ ਫਿਰ ਇਹਦੀ ਨਸ਼ਰ ਹੋਈ ਬੜੀ ਗੱਲ ਬਈ ਕੀ ਹੋ ਗਿਆ। ਸੋ ਬਾਕੀ
ਨਹੀਂ, ਉਹਨਾਂ ਨੇ ਤਾਂ ਉਹਨਾਂ ਨੇ ਪਤਾ ਕੀ ਕੀਤਾ ਸੀ ਫਿਰ? ਉਹਨਾਂ ਨੇ ਟਰੈਕਟਰ ਲਾ ਕੇ ਅਖਬਾਰ ਛਾਪਿਆ ਸੀ।
ਟਰੈਕਟਰ ਲਗਾ ਕੇ ਉਹ ਚਲਾ ਲਿਆ ਜਨਰੇਟਰ, ਤੇ ਬਿਜਲੀ ਆਪਣੀ ਆਪਣੀ ਬਿਜਲੀ ਬਣਾ ਕੇ ਅਖਬਾਰ ਛਾਪ ਲਿਆ।
ਆ ਜਨਰੇਟਰ ਚਲਾ ਕੇ, ਟਰੈਕਟਰ ਲਾ ਕੇ ਛਾਪ ਲਿਆ ਸੀਗਾ। ਹਾਂ, ਇਹ ਵੀ
ਸੋ ਲਾਲਾ ਜਗਤ ਨਾਰਾਇਣ ਦਾ ਬੜਾ ਉਸ ਵਕਤ ਇਹ ਝਗੜਾ ਹੋਇਆ ਸੀ।
ਹੂੰ
ਲੇਕਿਨ ਲੇਕਿਨ ਅਦਰਵਾਈਜ਼ Emergency ਪੀਰੀਅਡ 'ਚ ਆਮ ਪੰਜਾਬ ਸ਼ਾਂਤ ਰਿਹਾ।
ਹੂੰ
ਵਾਕਿਆ ਹੋਏ ਹੋਣੇ ਪੁਲਿਸ ਦਾ ਕਿਧਰੇ ਲਾਠੀ ਚਾਰਜ ਜਾਂ ਪੁਲਿਸ ਨੇ ਕੋਈ, ਲੇਕਿਨ ਜੋ ਆਲ ਓਵਰ ਇੰਡੀਆ ਜਿਵੇਂ ਸੀ, ਉਹ ਪੰਜਾਬ ਉਦੋਂ ਬੜਾ ਘੱਟ ਸੀ।
ਦੋ ਗੱਲਾਂ, ਉਹ ਦੋ ਗੱਲਾਂ ਨਹੀਂ, ਉਹ ਜਿਹੜੀਆਂ ਘੱਟ ਜਿਹੜੇ ਇੱਕ ਤਾਂ ਘਾਟ ਹੋਈ ਹੋਈ ਸੀਗੀ ਤੇ ਦੂਜਾ ਨਸਬੰਦੀ ਜਬਰੀ ਹੋਈ, ਇਹ ਤੁਸੀਂ ਕਹਿ ਲਓ ਵੀ ਨਹੀਂ ਹੋਇਆ ਹੈ।
ਲੇਕਿਨ ਵੇਖੋ, ਲੇਕਿਨ ਵੇਖੋ ਹੋਇਆ ਹੋਣਾ, ਮੈਂ ਨਹੀਂ ਕਹਿੰਦਾ ਕਿ ਮੈਂ ਵਕਾਲਤ ਨਹੀਂ ਕਰ ਰਿਹਾ। ਗਿਆਨੀ ਮੁੱਖ ਮੰਤਰੀ ਸੀ, ਉਹਨਾਂ ਨੇ ਇੰਦਰਾ ਗਾਂਧੀ ਵੀ ਖੁਸ਼ ਕਰਨੀ ਸੀ।
ਹੂੰ
ਆਫਟਰ ਆਲ ਜੋ ਪਾਲਿਸੀ ਹੁੰਦੀ ਹੈ, ਕੋਈ ਸੀਐਮ ਉਲਟ ਨਹੀਂ ਕਰ ਸਕਦਾ।
ਹੂੰ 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 ਪਰ ਵੈਸੇ ਪਰ ਵੈਸੇ ਗਿਆਨੀ ਜ਼ੈਲ ਸਿੰਘ ਅੰਦਰੋਂ ਕੀ ਮਹਿਸੂਸ ਕਰਦੇ ਸੀ?
ਅੱਜ ਵੀ ਉਹੀ ਹਾਲ ਹੈ।
ਕਦੇ ਕੋਈ ਗੱਲ ਕੀਤੀ ਵੀ ਠੀਕ ਨਹੀਂ ਕੀਤਾ ਇੰਦਰਾ ਨੇ ਇਹੋ ਜਿਹਾ?
ਨਹੀਂ ਨਹੀਂ, ਅੰਦਰੋਂ ਤੇ ਉਹ ਮਹਿਸੂਸ ਇਹਨਾਂ ਨੇ ਕੀਤਾ ਵੀ ਇਹ ਜਿਹੜਾ ਫੈਸਲਾ ਕਰਾਇਆ ਗਿਆ Emergency ਦਾ, ਇਸ ਗਰੁੱਪ ਨੇ ਜਿਹੜਾ ਕਰਾਇਆ, ਉਹ ਗਲਤ ਕਰਾ ਗਿਆ।
ਹੂੰ ਹੂੰ ਹੂੰ
ਜਿਹੜੀ ਇੰਦਰਾ ਦਾ ਫੈਸਲਾ ਹੋਇਆ ਨਾ ਜੀ, ਇਹ ਤਿੰਨ ਚਾਰ ਮੁੱਖ ਮੰਤਰੀ, ਖਾਸ ਕਰਕੇ ਬੰਗਾਲ ਵਾਲਾ ਜਿਹੜਾ ਬਾਅਦ ਗਵਰਨਰ ਬਣਿਆ, ਇਹ ਉਹਦਾ ਡਰਾਫਟ ਕੀਤਾ ਹੈ।
ਸਿਧਾਂਤ ਤੇ ਰੇ ਰੇ ਰੇ
ਇਹ ਮੈਂ ਗਿਆਨੀ ਸਾਹਿਬ ਇਹ ਉਹਦਾ ਬਣਾਇਆ, ਉਹਨੇ ਹੀ ਆਰਡਰ ਕਿਹਾ ਕਿ ਮੈਂ ਲੀਗਲ ਬ੍ਰੇਨ ਆ, ਇਹ ਲੀਗਲੀ ਅਲਾਉਡ ਹੈ।
ਹਾਂ ਹਾਂ ਹੂੰ ਹੂੰ
ਇਹ ਸਾਰਾ ਮੇਨ ਮੈਨ ਉਹ ਸੀ
ਉਹਦਾ ਡਰਾਫਟ ਕੀਤਾ। ਹਾਂ, ਉਹਦੀ ਸਲਾਹ ਸੀਗੀ ਅਸਲ ਵਿੱਚ, ਕਾਨੂੰਨੀ ਰਾਏ ਉਹਦੀ ਸੀ।
ਨਾ, ਉਹਨੇ ਨਹੀਂ, ਉਹ ਕਹਿੰਦੇ ਡਰਾਫਟ ਕਰਕੇ ਉਹਨੇ ਉਹਦੇ ਸਾਈਨ ਕਰਾ ਦਿੱਤੇ।
ਹੂੰ ਹੂੰ ਹੂੰ
ਤੇ ਉੱਥੇ ਉਸ ਵਕਤ ਜਿਹੜੀ ਕੈਬਨਿਟ ਸੀ ਨਾਲ ਆਸ-ਪਾਸ ਉਸ ਵਕਤ ਦੇ ਲੋਕ ਸਾਰੇ ਬੈਠੇ ਸੀ ਬਸ।
ਹੂੰ ਹੂੰ ਹੂੰ
ਇਹ ਬਾਕੀਆਂ ਦਾ ਕੋਈ ਥੋੜਾ ਸਲਾਹ ਤੋਂ ਚਾਰ ਪੰਜ ਬੰਦਿਆਂ ਨੇ ਕੀਤਾ ਨਾ।
ਹਾਂ ਹਾਂ।
ਲੇਕਿਨ ਗਿਆਨੀ ਜੀ
ਬਾਅਦ ਬਾਅਦ ਚ ਵੀ ਗਿਆਨੀ ਜ਼ੈਲ ਸਿੰਘ ਨਾਲ ਤੁਹਾਡੀ ਗੱਲ ਹੁੰਦੀ ਹੋਵੇ ਜਦੋਂ Emergency?
ਗਿਆਨੀ ਜੀ ਦੇਖੋ, ਗਿਆਨੀ ਜੀ ਤੇ ਦੇਖੋ ਉਸ ਬਾਅਦ ਕੰਟੀਨਿਊ ਕੀਤਾ।
ਹੂੰ
ਦੇਖੋ, ਉਸ ਤੋਂ ਬਾਅਦ ਪਝੱਤਰ ਚ ਗਿਆਨੀ ਜੀ ਦੇ ਹੁੰਦਿਆਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਆ ਗਈ।
ਹੂੰ ਹੂੰ
ਗਿਆਨੀ ਜੀ ਸ਼ਤਾਬਦੀ ਦੇ ਨਾਲ ਟੁਰੇ, ਲੌਂਗੋਵਾਲ ਦੇ ਨਾਲ, ਬਰਨਾਲਾ ਔਰ ਲੌਂਗੋਵਾਲ ਗਿਆਨੀ ਜੀ ਤਿੰਨੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਪਹੁੰਚੇ।
ਹੂੰ
ਦਿੱਲੀ ਇੰਦਰਾ ਗਾਂਧੀ ਨੇ ਪ੍ਰੀਜ਼ਾਈਡ ਕੀਤੀ ਉਦੋਂ ਇਹ ਯਾਤਰਾ।
ਹੂੰ ਹੂੰ
ਲੇਕਿਨ ਮੇਰੇ ਵਰਗੇ ਇਹ ਵੀ ਬੜੀ ਉਹਨਾਂ ਦਿਨਾਂ 'ਚ ਹੀ ਆਈ, ਪਝੱਤਰ ਵਿੱਚ ਹੀ।
ਹਾਂ, ਉਹ ਤਾਂ ਹੈ।
ਇਹ ਸੋ ਇਹ ਗੱਲਾਂ ਕਈ। ਉਸ ਤੋਂ ਬਾਅਦ ਫਿਰ ਜਿਹੜੇ ਹਾਲਾਤ ਐਸੇ ਬਣੇ, ਵੈਸੇ ਇੱਕ ਦੱਸਾਂ ਮੈਂ, ਡਿਊਰਿੰਗ Emergency ਵੀ ਸਰ ਬਲਵੰਤ ਸਿੰਘ ਬਾਹਰ
ਅੱਛਾ ਅੱਛਾ।
ਸੀ ਤੇ ਮੁਸਾਫਰ ਨੇ
ਉਹ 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 ਨਹੀਂ ਅਰੈਸਟ ਹੋਏ ਸੀ?
ਨਾ ਨਾ ਕਦੇ ਨਹੀਂ ਮੁਸਾਫਰ
ਉਹਨਾਂ ਬਾਰੇ ਉਹਨਾਂ ਬਾਰੇ ਬੜੇ ਮਸ਼ਹੂਰ ਸੀ ਵੀ ਉਹ ਸਾਰੇ ਪਾਸੇ ਆਪਣਾ ਰੱਖਦੇ ਸੀਗੇ ਗੇਟਮੈਂਟ ਕਰਕੇ।
ਨਹੀਂ ਨਹੀਂ ਨਹੀਂ, ਉਹਨੇ ਗਿਆਨੀ ਗੁਰੂ ਸਿੰਘ ਮੁਸਾਫਰ ਨੇ ਇੱਕ ਵਾਰੀ ਬਰਨਾਲਾ ਤੇ ਬਲਵੰਤ ਸਿੰਘ ਨੂੰ ਦਿੱਲੀ ਲੈ ਕੇ ਗਏ ਵੀ ਕੋਈ ਗੱਲ ਸੁਲ੍ਹਾ ਚਲਾਈ ਜਾਵੇ।
ਜੀ।
ਹਾਂ, ਕੋਸ਼ਿਸ਼ ਕੀਤੀ ਸੀ ਵੀ ਹੁਣ ਵਿੱਚੋਂ ਵੀ ਕੋਈ ਮੋਰਚਾ ਤੋੜ ਲਿਆ ਜਾਵੇ, ਕਰ ਲਿਆ ਜਾਵੇ।
ਅੱਛਾ।
ਸੋ ਇਹ ਪਰ ਉਹ ਗੱਲ ਸਿਰੇ ਨਹੀਂ ਚੜੀ ਵੀ ਇਹ ਕੋਸ਼ਿਸ਼ ਹੋਈ ਸੀ।
ਹੂੰ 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 ਜੀ।
ਲੇਕਿਨ ਲੇਕਿਨ ਗਿਆਨੀ ਜੀ ਚੁੱਪ ਰਹੇ। ਫਿਰ ਵੀ ਅਕਾਲੀ ਦਲ ਹੁਣ ਕਰ ਰਿਹਾ, ਗਿਆਨੀ ਜੀ ਨੇ ਆਪਣੀ ਕੋਈ ਰੰਜਿਸ਼ ਅਕਾਲੀਆਂ ਨਾਲ, ਅਕਾਲੀਆਂ ਦੇ ਕੰਮ ਹੁੰਦੇ ਸੀ।
ਹਾਂ
ਗਿਆਨੀ ਜੀ ਦੀ ਇੱਕ ਬੜੀ ਵੱਡੀ ਗੱਲ ਸੀ, ਤੁਸੀਂ ਜਾਣਦੇ ਹੋ, ਉਹ ਆਪੋਜੀਸ਼ਨ ਦੇ ਕੰਮ ਜ਼ਿਆਦਾ ਕਰਦੇ ਸੀ।
ਹਾਂ, ਉਹ ਤਾਂ ਬਾਦਲ ਵਾਂਗੂ ਉਹ ਉਹਦਾ ਵੀ ਬਾਦਲ ਵੀ ਕਰਦਾ ਸੀ ਆਪਰੇਸ਼ਨ।
ਉਹ ਨਾ ਮਤਲਬ ਕਿ ਕੋਈ ਅਕਾਲੀ ਆ ਜਾਏ, ਕਮਿਊਨਿਸਟ ਆ ਜਾਏ, ਜਨਸੰਘੀ ਆ ਜਾਏ, ਕੰਮ ਉਹਦਾ ਕਰਦੇ ਸੀ।
ਹਾਂ ਦੇਖਾ।
ਇਸ ਗੱਲ 'ਚ ਉਹਨਾਂ ਨੂੰ ਕਦੇ ਇਸ ਗੱਲ ਦੀ ਰੰਜਿਸ਼ ਨਹੀਂ ਸੀ ਵੀ ਬਈ ਵਿਰੋਧੀ ਵਿਰੋਧੀ ਹੈ, ਉਹਨਾਂ ਦੇ ਵੀ ਕੰਮ ਕਰੋ।
ਹੂੰ ਹੂੰ ਠੀਕ ਹੈ।
ਸੋ Emergency ਵਿੱਚ ਇਸ ਤੋਂ ਬਾਅਦ ਪੰਜਾਬ ਦੀ ਕੋਈ ਵੱਡੀ ਘਟਨਾ ਤਾਂ ਮੇਰੇ ਕੋਲ ਯਾਦ ਨਹੀਂ ਕੋਈ ਹੋਵੇ। ਫਿਰ ਜਦੋਂ Emergency ਉੱਠੀ, ਉਹਦਾ ਹੜ੍ਹ ਆ ਗਿਆ। ਉਹ ਪ੍ਰੋ ਬਾਦ ਬਾਦਲ ਸਾਹਿਬ ਦਾ ਜਿਹੜਾ ਗਰੁੱਪ ਹੈ, ਇਹਨੂੰ ਐਡਵਾਂਟੇਜ ਮਿਲ ਗਿਆ ਜੇਲ੍ਹ ਦਾ। ਉਹ ਫਿਰ ਜਦੋਂ ਇਲੈਕਸ਼ਨ ਆਈ, ਇਹ ਜਿੱਤ ਗਏ।
ਆਹ ਉਹਦਾ ਸਤੱਤਰ ਸੀ।
ਗਿਆਨੀ ਜ਼ੈਲ ਸਿੰਘ ਦੇ ਪੇਪਰ ਰਿਜੈਕਟ ਹੋ ਗਏ ਸੀ, ਇਹ ਇਲੈਕਸ਼ਨ ਲੜ ਹੀ ਨਹੀਂ ਸਕੇ।
ਹਾਂ ਹਾਂ। ਇਹ ਗਿਆਨੀ ਜ਼ੈਲ ਸਿੰਘ ਦੇ ਪੇਪਰ ਰਿਜੈਕਟ ਹੋ ਗਏ ਜੀ?
ਹਾਂ, ਰੋਪੇ ਕਲਾ ਇਹਦੇ ਪੇਪਰ ਰਿਜੈਕਟ ਕਰਤੇ ਸੀ, ਇਹਨਾਂ ਇਲੈਕਸ਼ਨ ਨਹੀਂ ਲੜੀ।
ਅੱਛਾ।
ਫਿਰ ਉਹ ਬਰਨਾਲਾ ਜਾਖੜ ਬਣ ਗਿਆ ਲੀਡਰ ਆਫ ਕਾਂਗਰਸ ਪਾਰਟੀ।
ਜੀ। ਚਲੋ, ਬਹੁਤ ਮਿਹਰਬਾਨੀ ਤਰਲੋਚਨ ਜੀ।
ਗਿਆਨੀ ਜੀ ਦੇ ਹਾਂ, ਚਲੋ ਅੱਜ ਆਪਾਂ ਯਾਦ ਕਰ ਰਹੇ ਹਾਂ ਤੁਹਾਡੇ ਤਰ੍ਹਾਂ ਹੀ। ਦੇਖੋ, ਗੱਲ ਬੜੀ ਮਾੜੀ ਹੈ ਕਿ ਜਿੰਨੀ ਕੰਡੈਮ ਕਰੀਏ Emergency ਹੈ ਥੋੜੀ।
ਜੀ
ਇੰਡੀਆ 'ਚ ਡੈਮੋ ਇੰਡੀਆ ਦੀ ਸ਼ਾਨ ਇਹ ਹੀ ਹੈ ਕਿ ਡੈਮੋਕ੍ਰੇਸੀ, ਵਰਨਾ ਜਿੰਨੇ ਗੁਆਂਢੀ ਮੁਲਕਾਂ ਨੂੰ ਡੈਮੋਕ੍ਰੇਸੀ ਹੈ ਹੀ ਨਹੀਂ, ਹਰ ਜਗ੍ਹਾ ਫੌਜ ਦੇ ਰਾਜ, ਕਿਧਰੇ ਡਿਕਟੇਟਰ।
ਜੀ ਜੀ
ਸੋ ਇੰਡੀਆ ਦਾ ਇਹ ਜਿਹੜਾ ਪੀਰੀਅਡ ਸੀ ਪਝੱਤਰ ਤੋਂ ਸਤੱਤਰ, ਦੋ ਸਾਲ ਉੱਨੀ ਮਹੀਨੇ ਰਹੀ Emergency, ਉੱਨੀ ਮਹੀਨੇ ਰਹੀ Emergency.
ਜੀ। ਚਲੋ, ਆ ਉੱਨੀ ਮਹੀਨੇ ਰਹੀ ਤੇ
ਇਹ ਬਹੁਤ ਵੱਡਾ, ਵੇਖੋ ਕੁਲਦੀਪ ਨਈਅਰ ਵਰਗੇ ਬੰਦੇ ਅਰੈਸਟ ਹੋਏ, ਭੀਮ ਸੈਨ ਸੱਚਰ ਅਰੈਸਟ ਹੋਇਆ, ਫਾਰਮਰ ਚੀਫ ਮਿਨਿਸਟਰ ਪੰਜਾਬ।
ਆਹੋ, ਹਾਂਜੀ,
ਇਹ ਵੱਡੇ ਵੱਡੇ ਲੀਡਰ ਵੀ ਜੇਲ੍ਹਾਂ 'ਚ ਗਏ।
ਵੱਡੇ ਚੌਕ ਸਾਰੇ ਲਗਭਗ ਸਾਰੇ ਜਿਹੜੇ ਐਕਟਿਵ ਸੀ ਮੁੰਡੇ।
ਹਾਂ ਬਈ ਇਹ ਦੋ ਸਾਡੇ ਪੰਜਾਬੀ ਦੋ ਵੱਡੇ ਸਨ।
ਹਾਂਜੀ ਹਾਂਜੀ।
ਹਾਂ, ਇਹ ਬੜੇ ਅੱਛਾ। ਉਦੋਂ ਇੰਦਰ ਕੁਮਾਰ ਗੁਜਰਾਲ ਨੇ ਬੜੀ ਜੁਰਤ ਕੀਤੀ, ਇਹ ਮਿਨਿਸਟਰ ਸੀ ਸੈਂਟਰ ਦੇ, ਇਹਨਾਂ ਨੇ ਉਹਦਾ ਅਪੋਜ਼ ਕੀਤਾ ਅੰਦਰ, ਇਹਨਾਂ ਕੋਲ ਮਹਿਕਮਾ ਲੈ ਲਿਆ ਗਿਆ ਇਨਫੋਰਮੇਸ਼ਨ, ਸ਼ੁਕਲਾ ਜੀ ਲਾਏ ਗਏ।
ਹੂੰ ਅੱਛਾ, ਇੰਦਰ ਕੁਮਾਰ ਗੁਜਰਾਲ ਨੇ ਅਪੋਜ਼ ਕੀਤੇ ਸੀ ਐਮਰਜੈਂਸੀ।
ਫਿਰ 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 ਇਹਨੂੰ ਅੰਬੈਸਡਰ ਲਾ ਕੇ ਭੇਜਤਾ ਗਿਆ ਮਾਸਕੋ ਉਥੋਂ।
ਹੂੰ ਹਾਂਜੀ,
ਹਾਂ,
ਚਲੋ ਬਹੁਤ ਮਿਹਰਬਾਨੀ। ਦੇਖੋ, ਤਰਲੋਚਨ ਸਿੰਘ ਹੋਰਾਂ ਨੇ ਦੋ ਚਾਰ ਗੱਲਾਂ ਜਿਹੜੀਆਂ ਉਹ ਸੁਣੀ ਦੀਆਂ ਯਾਦਾਂ ਤਾਜ਼ਾ ਕੀਤੀਆਂ ਨੇ, ਤੇ ਸਭ ਤੋਂ ਵੱਡੀ ਤੇ ਅਹਿਮ ਗੱਲ ਸ਼ਾਇਦ ਕਿਤੇ ਰਿਕਾਰਡ 'ਚ ਆਈ ਵੀ ਹੋਵੇ ਜਾਂ ਨਹੀਂ ਆਈ, ਇਹ ਨਹੀਂ ਇਹਨਾਂ ਨੇ ਦੱਸਿਆ ਕਿ ਜਦੋਂ ਅਕਾਲੀ ਦਲ ਦੇ ਮੋਰਚਾ ਲਾਉਣ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਪੇਸ਼ਕਸ਼ ਕੀਤੀ ਸੀ ਕਿ ਤੁਸੀਂ ਮੋਰਚਾ ਨਾਲ ਤੁਹਾਨੂੰ ਜੋ ਚਾਹੀਦਾ, ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਤੇ ਨਹੀਂ ਕਰਾਂਗੇ, ਤੇ ਤੁਸੀਂ ਮੋਰਚਾ ਨਾਲ ਆਓ ਤੇ ਅਸੀਂ ਤੁਹਾਨੂੰ ਜੋ ਚਾਹੀਦਾ ਤੁਸੀਂ ਲੈ ਲਓ।
ਚੰਗਾ ਬਲੀ ਜੀ।
ਇਸ ਤਰ੍ਹਾਂ ਦੀ ਪੇਸ਼ਕਸ਼ ਜਿਹੜੀ ਹੈ ਕੀਤੀ ਗਈ ਸੀ, ਤੇ ਪੇਸ਼ਕਸ਼ ਵੀ ਕੀਤੀ ਵੀ ਉਸ ਵੇਲੇ ਦੇ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਰਾਹੀਂ ਕੀਤੀ ਗਈ ਸੀ। ਔਰ ਗਿਆਨੀ ਜ਼ੈਲ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਮੀਟਿੰਗ ਵੀ ਕੀਤੀ, ਅੰਮ੍ਰਿਤਸਰ ਜਾ ਕੇ ਮੁਲਾਕਾਤ ਕੀਤੀ। ਤਰਲੋਚਨ ਸਿੰਘ ਉਸ ਦੇ ਗਵਾਹ ਨੇ, ਇਹਨਾਂ ਨੇ ਕਿਉਂਕਿ ਫਿਕਸ ਇਹਨਾਂ ਨੇ ਕਰਵਾਈ ਸੀ। ਸੋ ਇਹ ਫਿਰ ਇੱਕ ਹੋਰ ਇਹਨਾਂ ਨੇ ਫੈਕਟ ਦੱਸਿਆ ਕਿ ਸਰਦਾਰ ਕਪੂਰ ਸਿੰਘ ਨੇ ਵੀ ਬਾਦਲ ਨੂੰ ਇਹ ਸਲਾਹ ਦਿੱਤੀ ਸੀ ਕਿ ਤੁਸੀਂ ਮੌਕਾ ਹੁਣ ਮੌਕਾ ਨਾ ਗਵਾਓ। ਇਹ ਵੀ ਇਹਨਾਂ ਦਾ ਕਹਿਣਾ ਕਿ ਉਹਨਾਂ ਨੇ ਸਲਾਹ ਦਿੱਤੀ ਸੀ। ਸੋ ਇਹ ਦੋ ਬੜੇ ਵੱਡੇ ਤੱਥ। ਤੀਜਾ ਜਿਹੜਾ ਮੈਂ ਗੱਲ ਕੀਤੀ ਪਹਿਲਾਂ ਵੀ ਉੱਤੇ, ਦੇਖੋ ਇਹ ਉਸ ਵੇਲੇ ਦੋ ਗੱਲਾਂ ਇਹਨਾਂ ਨੇ ਕੀਤਾ ਕਿ ਉਹ ਜਿਸ ਤਰ੍ਹਾਂ Bansi Lal ਨੇ ਕੀਤਾ ਉਸ ਤਰ੍ਹਾਂ ਪੰਜਾਬ 'ਚ ਉਹ ਗਿਆਨੀ ਜ਼ੈਲ ਸਿੰਘ ਨੇ ਨਹੀਂ ਕੀਤਾ ਜੋ ਕੁਛ ਨਸਬੰਦੀ ਤੇ ਉਹ ਬਹੁਤ ਜ਼ਿਆਦਾ, ਪਰ ਗ੍ਰਿਫਤਾਰੀਆਂ ਵੀ ਹੋਈਆਂ ਸੀ, ਪੁਲਿਸ ਨੇ ਧੱਕਾ ਤੁੱਕਾ ਵੀ ਬਥੇਰਾ ਕੀਤਾ ਸੀਗਾ। ਗ੍ਰਿਫਤਾਰੀਆਂ ਪੰਜਾਬ ਦੇ ਨੇਤਾਵਾਂ ਦੀਆਂ ਵੀ ਹੋਈਆਂ ਸੀ, ਪੰਜਾਬ ਦੇ ਸਟੂਡੈਂਟ ਲੀਡਰ ਦੀਆਂ ਹੋਈਆਂ ਸੀ, ਤੇ ਸੀਪੀਆਈ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਖੱਬੇ ਪੱਖੀਆਂ ਦੀ ਵੀ ਹੋਈਆਂ ਸੀਗੀਆਂ। ਮੇਰੇ ਤਾਂ ਆਪ ਤੈਨੂੰ ਜਿਵੇਂ ਦੱਸਿਆ ਸਾਡੇ ਪਰਿਵਾਰ ਦੇ ਚਾਰ ਮੈਂਬਰ ਜਿਹੜੇ ਹੈ, ਇਹ ਪ੍ਰੋਫੈਸਰ ਚਮਨ ਲਾਲ ਜਿਹੜੇ ਜੇਐਨਯੂ ਵਾਲੇ ਹੁਣ, ਇਹ ਵੀ ਮੇਰੇ ਰਿਸ਼ਤੇਦਾਰ ਨੇ, ਇਹ ਵੀ ਉਸ ਵੇਲੇ ਪਹਿਲੀ ਰਾਤ ਹੀ ਫੜੇ ਗਏ ਸੀ, ਏਦਾਂ ਜੇਲ੍ਹ 'ਚ ਸੀਗੇ। ਸੋ ਉਹ ਉਹ ਐਸੀ, ਪਰ ਉਹ ਯਾਦਾਂ ਜਿਹੜੀਆਂ ਇਹਨਾਂ ਦਾ, ਇਹਦੇ ਬਾਵਜੂਦ ਇਹਨਾਂ ਦਾ ਕਹਿਣਾ ਕਿ ਜੋ ਵੀ ਹੈ Emergency ਕਾਲਾ ਦੌਰ ਸੀ, ਗਲਤ ਸੀ, ਕਨਸਟੀਟਿਊਸ਼ਨ ਦੀ ਗਲਤ ਸੀ, ਡੈਮੋਕ੍ਰੇਸੀ ਤੇ ਧੱਬਾ ਸੀ ਕਾਲਾ ਉਹ, ਇਹ ਇਹਨਾਂ ਦਾ ਕਹਿਣਾ ਹੈ। ਤੇ ਅੰਦਰੋਂ ਗਿਆਨੀ ਜ਼ੈਲ ਸਿੰਘ ਵੀ ਮਹਿਸੂਸ ਕਰਦੇ ਸੀ, ਇਹਨਾਂ ਦਾ ਕਹਿਣਾ ਹੈ। ਪਰ ਉਸ ਵੇਲੇ ਕਿਉਂਕਿ ਮੁੱਖ ਮੰਤਰੀ ਸੀ, ਉਹਨਾਂ ਦੀ ਕਮਾਂਡ ਹੇਠ ਸੀ, ਉਹਨਾਂ ਨੇ ਜੋ ਮਿਨੀਮਮ ਕਾਰਵਾਈ ਕੀਤੀ। ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਕਹਿੰਦਾ ਕਿ ਅਸੀਂ ਇਕੱਲਿਆਂ ਨੇ ਮੋਰਚਾ ਲਾਇਆ, ਉਹਦੇ ਨਾਲ ਤਾਂ ਮੈਂ ਵੀ ਡਿਫਰ ਕਰਦਾ, ਕਿਉਂਕਿ ਅਸੀਂ ਵੀ ਵਿਰੋਧ ਕਰਨ ਵਾਲੇ ਸੀ, ਅਸੀਂ ਬੜੇ ਵੱਖ-ਵੱਖ ਤਰ੍ਹਾਂ ਨਾਲ ਵਿਰੋਧ ਕੀਤਾ ਸੀ। ਅਕਾਲੀ ਦਲ ਨੇ ਮੋਰਚਾ ਲਾਇਆ ਉਹ ਆਪਣਾ ਸੀ, ਪਰ ਹੋਰ ਧਿਰਾਂ ਵੀ ਸੀਗੀਆਂ ਜਿਹੜੀਆਂ ਵਿਰੋਧ ਕਰਦੀਆਂ ਸੀ। Emergency ਬਾਰੇ ਕੁਝ ਯਾਦਾਂ ਤਾਜ਼ਾ ਕੀਤੀਆਂ ਤਰਲੋਚਨ ਸਿੰਘ ਨੇ, ਕੁਝ ਤੱਥ ਵੀ ਠੀਕ ਕੀਤੇ। ਜਿਹੜਾ ਅੱਜ ਇੱਕ ਅਖਬਾਰ ਦੀ ਜਿਹੜੀ ਸੰਬੰਧ ਚ ਡੀਸੀ ਉਸ ਵੇਲੇ ਦੇ ਲਿਖਿਆ, ਉਹਨੂੰ ਕੁਛ ਉਹਦੇ ਜਿਹੜੇ ਤੱਥ ਜਿਹੜੇ ਠੀਕ ਨਹੀਂ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਕਿਹਾ ਕਿ ਗਿਆਨੀ ਜ਼ੈਲ ਸਿੰਘ ਨੇ ਤਾਂ ਹਮਾਇਤ ਕੀਤੀ ਸੀ ਉਸ ਵੇਲੇ ਟ੍ਰਿਬਿਊਨ ਨੂੰ ਬੰਦ ਕਰਨ ਦੀ ਜਿਹੜੀ Bansi Lal ਨੇ ਜ਼ਰੂਰ ਕੋਸ਼ਿਸ਼ ਕੀਤੀ ਸੀ, ਪਰ ਗਿਆਨੀ ਜ਼ੈਲ ਸਿੰਘ ਨੇ ਉਸ ਨੂੰ ਬਲਕਿ ਬਚਾਇਆ ਸੀ। ਇਹ ਤੱਥ ਇਹ ਇਹ ਇਹਨਾਂ ਨੇ ਜ਼ਾਹਰ ਕੀਤਾ। ਬਹੁਤ ਮਿਹਰਬਾਨੀ ਸੀ ਤਰਲੋਚਨ ਜੀ, ਸ਼ੁਕਰੀਆ।
ਅੱਛਾ ਜੀ, ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਸੁਣਨ ਵਾਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Okay sir.